ਹਾਂਜੀ ਬਾਈ, ਜਿਵੇਂ ਕਿ ਤੁਸੀਂ ਆਪਣਾ ਨਾਮ ਦੱਸਿਆ ਜਿੰਦਾ ਘੋਟਿਆਂ ਵਾਲਾ, ਤੇ ਆਪਣੇ ਦਰਸ਼ਕਾਂ ਨੂੰ ਦੱਸੋ ਬਈ ਜਿਹੜਾ ਤੁਹਾਡਾ ਨਾਮ ਆ ਜਿੰਦਾ ਘੋਟਿਆਂ ਵਾਲਾ, ਇਹ ਕਿਵੇਂ ਪਿਆ ਆ?
ਹਾਂਜੀ ਵੀਰੇ। ਇਹ ਵੀਰ ਜੀ, ਜਿਵੇਂ ਹੁਣ ਆਪਣਾ ਜ਼ਿਆਦਾ ਆਪਾਂ ਘੋਟੇ ਨੂੰ ਲੈ ਕੇ ਚੱਲ ਰਹੇ ਸੀ, ਘੋਟਾ ਹੀ ਬਣਾਉਣਾ ਸ਼ੁਰੂਆਤ ਕੀਤੀ ਆਪਾਂ, ਜੋ ਕਿ ਨਿਹੰਗ ਸਿੰਘਾਂ ਵਾਲਾ ਵੱਡਾ ਘੋਟਾ ਵੀ ਰਗੜੇ ਵਾਲਾ, ਤੇ ਨਾਲ ਆਪਾਂ ਫਿਰ ਆਹ ਤਿਆਰ ਕੀਤਾ ਵੀਰੇ।
ਹੂੰ ਹੂੰ ਅੱਛਾ ਜੀ।
ਇਹ ਜਦੋਂ ਘੋਟਾ ਜ਼ਿਆਦਾ ਚੱਲਿਆ ਤਾਂ ਫਿਰ ਜਿੰਦਾ ਘੋਟਿਆਂ ਵਾਲਾ ਨਾਮ ਫਿਰ ਇਸੇ ਤੋਂ ਹੀ ਪੈ ਗਿਆ।
ਅੱਛਾ। ਹੂੰ ਠੀਕ ਹੈ ਜੀ। ਮੇਰੇ ਤੁਸੀਂ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਵੈਸੇ ਮੈਨੂੰ ਲੱਗਦਾ ਦੱਸਣ ਦੀ ਲੋੜ ਨਹੀਂ ਪੈਣੀ, ਤੇ ਵਿਆਹੇ ਬੰਦੇ ਦਾ ਖਾਸ ਕਰਕੇ ਥੋੜਾ ਜ਼ਿਆਦਾ ਇਹਨੂੰ ਮੈਨੂੰ ਲੱਗਦਾ ਪਛਾਣ ਗਏ ਹੋਣਗੇ। ਤੇ ਬਾਕੀ ਆਪਾਂ ਬਾਈ ਤੋਂ ਵੀ ਇਹਦੇ ਬਾਰੇ ਥੋੜਾ ਜਿਹਾ ਪੁੱਛਦੇ ਆਂਗੇ। ਹਾਂਜੀ ਬਾਈ, ਦੱਸੋ ਆਪਣੇ।
ਹਾਂਜੀ ਵੀਰ ਜੀ, ਇਹ ਤਾਂ ਤੁਸੀਂ ਵੇਖ ਸਕਦੇ ਆ ਵੇਲਣਾ।
ਹਾਂ
ਵਿਆਹੇ ਵਰਿਆਂ ਵਾਲੀ ਗੱਲ ਕੀਤੀ ਤੁਸੀਂ, ਵਿਆਹੇ ਵਰੇ ਤਾਂ ਪਹਿਚਾਣਦੇ ਆ। ਮੈਂ ਵੈਸੇ ਵੀ ਇੱਕ ਗੱਲ ਕਹਿਣਾ ਹੁੰਦਾ, ਜਦੋਂ ਮੈਨੂੰ ਕੋਈ ਕਈ ਵਾਰੀ ਆ ਕੇ ਪੁੱਛ ਲੈਂਦਾ ਵੀਰ ਜੀ ਕੀ ਕੀ ਬਣਾਉਣੇ ਆ, ਫਿਰ ਮੈਂ ਉੱਥੇ ਜਿਵੇਂ ਹੁਣ ਵੈਸੇ ਵੀ ਚੌੜ ਕਰਦੇ ਕਹਿ ਹੀ ਦਈਦੇ ਵੀਰ ਜੀ ਬੰਦਿਆਂ ਦੇ ਖਾਣ ਵਾਲੀਆਂ ਚੀਜ਼ਾਂ ਥਾਪਾ, ਮੱਧਨੀ, ਵੇਲਣਾ, ਘੋਟਾ।
ਹਾਂ ਹਾਂ। ਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਕੀ ਹਾਲ ਆ? ਉਮੀਦ ਆ ਸਭ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਤੁਹਾਡੇ ਸਾਹਮਣੇ ਜਿਹੜਾ ਕਿ ਇੱਕ ਕੋਈ ਨਾ ਕੋਈ ਜਿਹੜੀ ਨਵੀਂ ਪਰਸਨ ਜਾਂ ਕੋਈ ਜਿਹੜਾ ਕਿ ਆਪਣੇ ਕੋਈ ਕਲਾ ਨੂੰ ਰੱਖਦਾ ਜਾਂ ਕੋਈ ਕਲਾ ਨੂੰ ਸਾਂਭ ਰੱਖਿਆ, ਤੇ ਉਹ ਤੁਹਾਡੇ ਆਪਾਂ ਰੂਬਰੂ ਕਰਾਉਂਦੇ ਹੁੰਦੇ ਆ। ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਕਿ ਆਪਣੇ ਜਿਹੜੇ ਪੁਰਾਤਨ ਵਿਰਸੇ ਨੂੰ, ਪੁਰਾਤਨ ਵਿਰਸੇ ਦੀਆਂ ਜਿਹੜੀਆਂ ਚੀਜ਼ਾਂ ਨੂੰ, ਜਿਹੜੀਆਂ ਕਿ ਆਪਣੀਆਂ ਕਦੇ ਦਾਦੀਆਂ ਨਾਨੀਆਂ ਤੀਕਰ ਜਿਹੜੀਆਂ ਚੀਜ਼ਾਂ ਆਪਣੀਆਂ ਹੁੰਦੀਆਂ ਸੀਗੀਆਂ, ਤੇ ਉਹ ਚੀਜ਼ਾਂ ਨੂੰ ਸੰਭਾਲ ਕੇ ਰੱਖਿਆ ਹੋਇਆ, ਤੇ ਜਿਹੜੀਆਂ ਵਿਰਸੇ ਦੀਆਂ ਜਿਹੜੀਆਂ ਅਲੋਪ ਹੋ ਚੁੱਕੀਆਂ, ਤੇ ਆਪਾਂ ਉਹ ਚੀਜ਼ਾਂ ਬਾਈ ਜਿਹੜੇ ਕਿ ਆਪਣੀ ਕਲਾ ਨੂੰ ਵੀ ਜਿਹੜੀ ਕਿਤੇ ਨਾ ਕਿਤੇ ਤੁਹਾਡਾ ਆਪਣਾ ਨਿਖਾਰ ਰੱਖ ਕੇ ਲਿਆ ਰਹੇ ਆ। ਤੇ ਅੱਜ ਆਪਾਂ ਤੁਹਾਨੂੰ ਉਹਨਾਂ ਦੀ ਜਿਹੜੀ ਕਲਾ ਬਾਰੇ ਤੇ ਉਹਨਾਂ ਜਿਹੜੀਆਂ ਬਣੀਆਂ ਹੋਈਆਂ ਚੀਜ਼ਾਂ ਬਾਰੇ ਤੁਹਾਨੂੰ ਆਪਾਂ ਦੱਸਾਂਗੇ। ਆਜੋ ਆਪਾਂ ਮਿਲਦੇ ਹਾਂ ਬਾਈ ਨੂੰ। ਚਲੋ ਜੀ ਦੋਸਤੋ, ਆਜੋ ਫਿਰ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਵੀਰ ਨਾਲ। ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਵੀਰ ਵੀ ਜਿਹੜਾ ਆਪਣੇ ਕੰਮ ਦੇ ਵਿੱਚ ਲੱਗਿਆ ਹੋਇਆ, ਤੇ ਆਪਾਂ ਬਾਈ ਨੂੰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਸਭ ਠੀਕ ਠਾਕ ਹੋ?
ਹਾਂਜੀ ਬਹੁਤ, ਹਾਂਜੀ ਹਾਂਜੀ ਹਾਂਜੀ
ਤੇ ਬਾਈ ਸਾਨੂੰ ਪਤਾ ਲੱਗਿਆ ਕਿ ਜਿਹੜੀ ਤੁਸੀਂ ਆਪਣੀ ਪੁਰਾਤਨ ਵਿਰਸੇ ਦੀ ਜਿਹੜੀ ਕਲਾ ਨੂੰ ਸਾਂਭ ਕੇ ਰੱਖਿਆ ਹੋਇਆ, ਤੇ ਆਪਾਂ ਤੁਹਾਡੇ ਕੋਲੇ ਉਹੀ ਜਿਹੜੀ ਆਪਣੇ ਦਰਸ਼ਕਾਂ ਨੂੰ ਜਿਹੜੀ ਪੁਰਾਤਨ ਕਲਾ ਨੂੰ ਤੁਸੀਂ ਸਾਂਭਿਆ ਹੋਇਆ, ਆਪਾਂ ਉਹੀ ਜਿਹੜੀ ਦਰਸ਼ਕਾਂ ਨੂੰ ਦਿਖਾਉਣ ਆਏ ਹੋਏ ਆ।
ਹਾਂਜੀ,
ਤੇ ਪਹਿਲਾਂ ਤਾਂ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਜਿਹੜਾ ਤੁਸੀਂ ਆਪਣੇ ਕਿ ਪੁਰਾਤਨ ਕਲਾ ਨੂੰ, ਜਿਹੜੀ ਆਪਣੇ ਪੁਰਾਤਨ ਚੀਜ਼ਾਂ ਦੇ ਵਿਰਸੇ ਨੂੰ ਇੰਨਾ ਪਿਆਰ ਦੇ ਰਹੇ ਹੋ।
ਬਹੁਤ ਧੰਨਵਾਦ ਜੀ ਤੁਹਾਡਾ।
ਤੇ ਅੱਜ ਆਪਾਂ ਬੈਠ ਕੇ ਨਾਲੇ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ ਦੋਸਤੋ, ਆਪਾਂ ਅੱਜ ਵੀਰ ਕੋਲੇ ਆਏ ਸੀਗੇ ਮਿਲਣ, ਤੇ ਜਿਹੜੇ ਬਾਈ ਦੀ ਕਲਾ ਨੂੰ ਤੁਹਾਨੂੰ ਦਿਖਾਉਣ ਆਏ ਸੀਗੇ, ਬਾਈ ਕੀ ਕਲਾ ਜਿਹੜੇ ਪੁਰਾਤਨ ਵਿਰਸੇ ਦੀ ਜਿਹੜੀ ਚੀਜ਼ਾਂ ਨੂੰ ਸਾਂਭ ਕੇ ਰੱਖ ਰਿਹਾ। ਤੇ ਸਭ ਤੋਂ ਪਹਿਲਾਂ ਆਪਾਂ ਬਾਈ ਨੂੰ ਤੁਹਾਡੇ ਨਾਲ ਜਿਹੜੀ ਆਪਾਂ ਮੁਲਾਕਾਤ ਕਰਾਉਂਦੇ ਹਾਂ, ਬਾਈ ਦੀ ਪਹਿਚਾਣ ਕਰਾਉਂਦੇ ਹਾਂ। ਤੇ ਹਾਂਜੀ ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ, ਤੇ ਆਪਣਾ ਜਿਹੜਾ ਪਿੰਡ ਦੱਸੋ, ਤੁਸੀਂ ਕਿੱਥੋਂ ਹੋ?
ਪਿੰਡ ਮੇਰਾ ਭਾਰੂ ਜੀ, ਨਾਮ ਮੇਰਾ RAJINDERSINGH। ਵੈਸੇ ਤਾਂ ਜਿੰਦਾ ਘੋਟਿਆਂ ਵਾਲਾ ਵੀ ਕਹਿ ਦਿੰਦੇ ਆ ਭਾਰੂ ਦੇ ਵਿੱਚ। ਇੱਥੇ ਜੇ ਕੋਈ ਆਮ ਆਪਣਾ ਭਾਰੂ ਚੌਂਕ ਪੁਲ ਦੇ ਹੇਠਾਂ ਅੱਡਾ ਵੀ ਲੱਗਦਾ ਵੀਰੇ।
ਠੀਕ ਹੈ ਜੀ।
ਹਾਂ, ਜਿੰਦਾ ਘੋਟਿਆਂ ਵਾਲਾ।
ਹਾਂਜੀ ਬਾਈ, ਜਿਵੇਂ ਕਿ ਤੁਸੀਂ ਆਪਣਾ ਨਾਮ ਦੱਸਿਆ ਜਿੰਦਾ ਘੋਟਿਆਂ ਵਾਲਾ, ਤੇ ਆਪਣੇ ਦਰਸ਼ਕਾਂ ਨੂੰ ਦੱਸੋ ਬਈ ਜਿਹੜਾ ਤੁਹਾਡਾ ਨਾਮ ਆ ਜਿੰਦਾ ਘੋਟਿਆਂ ਵਾਲਾ, ਇਹ ਕਿਵੇਂ ਪਿਆ ਆ?
ਹਾਂਜੀ ਵੀਰੇ। ਇਹ ਵੀਰ ਜੀ ਜਿਵੇਂ ਹੁਣ ਆਪਣਾ ਜ਼ਿਆਦਾ ਆਪਾਂ ਘੋਟੇ ਨੂੰ ਲੈ ਕੇ ਚੱਲ ਰਹੇ ਸੀ, ਘੋਟਾ ਹੀ ਬਣਾਉਣਾ ਸ਼ੁਰੂਆਤ ਕੀਤੀ ਆਪਾਂ, ਜੋ ਕਿ ਨਿਹੰਗ ਸਿੰਘਾਂ ਵਾਲਾ ਵੱਡਾ ਘੋਟਾ ਵੀ ਰਗੜੇ ਵਾਲਾ, ਤੇ ਨਾਲ ਆਪਾਂ ਫਿਰ ਆਹ ਤਿਆਰ ਕੀਤਾ ਵੀਰੇ।
ਹੂੰ ਹੂੰ ਅੱਛਾ ਜੀ।
ਇਹ ਜਦੋਂ ਘੋਟਾ ਜ਼ਿਆਦਾ ਚੱਲਿਆ ਤਾਂ ਫਿਰ ਜਿੰਦਾ ਘੋਟਿਆਂ ਵਾਲਾ ਨਾਮ ਫਿਰ ਇਸੇ ਤੋਂ ਹੀ ਪੈ ਗਿਆ।
ਅੱਛਾ। ਹੂੰ। ਠੀਕ ਹੈ। ਤੇ ਬਾਈ ਯਾਰ ਆਪਾਂ ਜਿਵੇਂ ਦੇਖਦੇ ਹਾਂ ਕਿ ਹੋਰ ਕੰਮ ਦੁਨੀਆ ਤੇ ਬਹੁਤ ਹੁੰਦੇ ਆ, ਤੇ ਤੁਸੀਂ ਜਿਹੜਾ ਬਾਈ ਆਪਣਾ ਇਸ ਹੀ ਕੰਮ ਨੂੰ ਕਿਉਂ ਚੁਣਿਆ ਜੀ?
ਜ਼ਿਆਦਾ ਇਹ ਵੇਖੋ ਵੀਰ ਜੀ, ਆਪਣਾ ਸ਼ੌਂਕ ਸੀਗਾ, ਬਾਕੀ ਖਰਾਦ ਦਾ ਕੰਮ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਰੁਚੀ ਰੱਖਦੇ ਸੀ, ਇੱਛਾ ਸੀਗੀ ਵੀ ਇਹ ਕੰਮ ਕਰੀਏ। ਤੇ ਦੂਜਾ ਨੰਬਰ ਜੋ ਭਲਵਾਨਾਂ ਵਾਲੇ ਮੁਗਦਰ ਵਗੈਰਾ ਇਹ ਵੀ ਖਰਾਦ ਤੇ ਬਣਦੇ ਸੀ, ਤਾਂ ਖਿੱਚ ਪਈ ਵੀ ਆਪਾਂ ਖਰਾਦ ਵੱਲ ਚੱਲੀਏ ਤੇ ਖਰਾਦ ਤੋਂ ਪੁਰਾਣਾ ਜੋ ਵੀ ਵਿਰਸਾ ਮੋੜ ਕੇ ਲਈਏ।
ਹੂੰ। ਅੱਛਾ ਜੀ। ਠੀਕ ਹੈ ਬਾਈ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਆਪਣੀ ਜਿਹੜੀ ਪੁਰਾਤਨ ਸੱਭਿਅਤਾ ਨੂੰ ਜਿਹੜੀ ਸਾਂਭ ਕੇ ਰੱਖ ਰਹੇ ਹੋ, ਆਪਣੇ ਵਿਰਸੇ ਨੂੰ ਜਿਹੜੀ ਚੀਜ਼ਾਂ ਨੂੰ ਸਾਂਭ ਕੇ ਰੱਖ ਰਹੇ ਹੋ। ਤੇ ਜਿਹੜੀ ਬਾਈ ਮੈਨੂੰ ਲੱਗਦਾ ਲਗਭਗ ਜਿਹੜੀ ਹੁਣ ਦੀ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਤਾਂ ਇਹ ਚੀਜ਼ਾਂ ਬਾਰੇ ਪਤਾ ਵੀ ਨਹੀਂ ਹੋਣਾ ਵੀ ਇਹ ਚੀਜ਼ਾਂ ਹੈ ਕੀ। ਤੇ ਸਭ ਤੋਂ ਪਹਿਲਾਂ ਤੁਸੀਂ ਬਾਈ ਆਪਣੀ ਜਿਹੜੀ ਕੱਲੀ ਕੱਲੀ ਜਿਹੜੀ ਤੁਹਾਡੀ ਚੀਜ਼ ਹੈ, ਤੁਸੀਂ ਆਪਣੇ ਦਰਸ਼ਕਾਂ ਨੂੰ ਚਾਨਣਾ ਜ਼ਰੂਰ ਪਾਓ ਵੀ ਇਸ ਨੂੰ ਕੀ ਨਾਮ ਹੈ ਇਸਦਾ, ਹਨਾ, ਕਿਹਦੇ ਲਈ ਵਰਤਿਆ ਜਾਂਦਾ, ਕਿਵੇਂ ਚੀਜ਼ ਹੈਗੀ। ਤੇ ਸਭ ਤੋਂ ਪਹਿਲਾਂ ਆਪਾਂ ਇਸ ਤੋਂ ਸ਼ੁਰੂਆਤ ਕਰਦੇ ਹਾਂ ਜੀ।
ਹਾਂਜੀ ਵੀਰੇ, ਆਹ ਚੀਜ਼ ਵੇਖ ਸਕਦੇ ਆ ਵੀਰੇ ਤੁਸੀਂ,
ਹਾਂਜੀ।
ਇਹ ਇੱਕ ਜਾਮਣ ਦਾ ਗਲਾਸ ਆ ਵੀਰੇ।
ਯਾਰ ਦੇਖਣ 'ਚ ਤਾਂ ਆਪਾਂ ਨੂੰ ਵੈਸੇ ਇੱਕ ਲੱਕੜ ਦਾ ਹਨਾ ਮੱਗ ਵਾਂਗੂ ਲੱਗਦਾ ਹਨਾ, ਤੇ ਇਹ ਦੱਸੋ ਆਪਣੇ ਦਰਸ਼ਕਾਂ ਨੂੰ ਕੀ ਚੀਜ਼ ਹੈ।
ਇਹ ਵੀਰ ਜੀ ਜਾਮਣ ਦਾ ਗਲਾਸ ਆ, ਜੋ ਕਿ ਜ਼ਿਆਦਾਤਰ ਸ਼ੂਗਰ ਤੋਂ ਹੀ ਵਰਤਿਆ ਜਾਂਦਾ।
ਅੱਛਾ ਜੀ। ਅੱਛਾ।
ਇਹਨੂੰ ਰਾਤ ਨੂੰ ਭਰ ਕੇ ਰੱਖਣਾ ਹੁੰਦਾ ਪਾਣੀ ਦਾ, ਤੇ ਸਵੇਰ ਇਹਦਾ ਪਾਣੀ ਪੀ ਲੈਣਾ ਹੁੰਦਾ।
ਅੱਛਾ। ਠੀਕ ਹੈ।
ਇਹ ਜਾਮਣ ਦਾ ਗਲਾਸ ਆ ਵੀਰ ਜੀ, ਜੋ ਕਿ ਸਮੇਤ ਢੱਕਣ ਆਪਾਂ ਬਣਾਇਆ, ਤਿਆਰ ਕੀਤਾ।
ਠੀਕ ਹੈ। ਇਹ ਤਾਂ ਬਾਈ ਯਾਰ ਤੁਸੀਂ ਇੱਕ ਆਪਣੇ ਜਿਹੜੇ ਹੁਣ ਸ਼ੂਗਰ ਦੀ ਜਿਵੇਂ ਲੋਕਾਂ ਨੂੰ ਪ੍ਰੋਬਲਮ ਹੋ ਰਹੀ ਹੈ, ਇਹ ਤਾਂ ਉਹਨਾਂ ਵਾਸਤੇ ਇੱਕ ਬਹੁਤ ਲਾਹੇਵੰਦ ਚੀਜ਼ ਹੈ ਜਿਹੜੀ ਤੁਸੀਂ ਸਾਨੂੰ ਦੱਸੀ ਹੈ।
ਹਾਂਜੀ ਵੀਰੇ।
ਇਹ ਤਾਂ ਕਿਸੇ ਮੈਨੂੰ ਲੱਗਦਾ ਡਾਕਟਰ ਨੇ ਅੱਜ ਤੱਕ ਕਿਸੇ ਨੂੰ ਦੱਸੀ ਨਹੀਂ ਹੋਣੀਗੀ, ਕਿਉਂਕਿ ਡਾਕਟਰ ਤਾਂ ਜਿਵੇਂ ਕਿ ਆਪਣੇ ਅੰਗਰੇਜ਼ੀ ਦਵਾਈਆਂ ਜਾਂ ਹੋਰ ਦਵਾਈਆਂ 'ਚ ਪਾ ਦਿੰਦੇ, ਤਾਂ ਆਪਣੇ ਜਿਹੜੇ ਦੇਸੀ ਚੀਜ਼ਾਂ, ਦੇਸੀ ਤਰੀਕਾ ਜਿਹੜਾ ਤੁਸੀਂ ਸਾਨੂੰ ਦੱਸਿਆ, ਤੇ ਹੋਰ ਚੀਜ਼ਾਂ ਬਾਰੇ ਵੀ ਦੱਸੋ ਬਾਈ।
ਹਾਂਜੀ ਹਾਂਜੀ ਵੀਰੇ। ਹਾਂਜੀ ਵੇਖੋ ਵੀਰ ਜੀ, ਇਹ ਚੀਜ਼ ਦਾ ਆਪਾਂ ਨੂੰ ਵੀ ਨਹੀਂ ਪਤਾ ਸੀ ਵੀ ਜਾਮਣ ਜਾਂ ਰੂੜਾ ਸ਼ੂਗਰ ਤੋਂ ਵਰਤਿਆ ਜਾਂਦਾ।
ਹਾਂਜੀ।
ਇਹ ਜਿਵੇਂ ਜਿਵੇਂ ਲੋਕ ਆਪ ਹੀ ਆਵਾਜ਼ ਦੱਸਦੇ ਆ ਵੀ ਆਹ ਚੀਜ਼ ਐਸ ਲਈ ਆ, ਆਹ ਚੀਜ਼ ਐਸ ਲਈ ਵਰਤੀ ਜਾਂਦੀ ਆ।
ਠੀਕ ਹੈ। ਹੂੰ ਹੂੰ
ਫਿਰ ਕਿਉਂ ਨਾ ਜਦੋਂ ਗਾਂਹ ਪਿਛਾਂਹ ਤੋਂ ਅੱਗੇ ਪਿੱਛੇ ਤੋਂ ਲੈ ਕੇ ਆਉਂਦੇ ਸੀ ਲੋਕ ਰੂੜੇ ਦਾ ਗਲਾਸ, ਤਾਂ ਉਸ ਚੀਜ਼ ਤੋਂ ਮੈਨੂੰ ਪਤਾ ਲੱਗਿਆ ਵੀ ਯਾਰ ਇੱਕ ਇੰਨੀ ਦੂਰ ਜਾ ਕੇ ਬੰਦਾ ਪੈਸੇ ਲਾ ਕੇ ਗਲਾਸ ਲੈ ਕੇ ਆਉਂਦਾ ਤੇ ਗਲਾਸ ਦੀ ਲੀਕੇਜ ਵੀ ਕਈ ਵਾਰੀ ਹੋ ਜਾਂਦੀ ਸੀ, ਤੇ ਆਪਣੀ ਲੀਕੇਜ ਦੀ ਗਾਰੰਟੀ ਹੈ, ਉਹ ਚੀਜ਼ ਨੂੰ ਮੈਂ ਸੁਧਾਰ ਦੇ ਵਿੱਚ ਲਿਆ ਕੇ ਸਮੇਤ ਢੱਕਣ ਗਲਾਸ ਤਿਆਰ ਕੀਤਾ ਵੀ ਸੁੰਦਰਤਾ ਵੀ ਮਿਲੇ ਤੇ ਲੀਕੇਜ ਵੀ ਨਾ ਹੋਵੇ ਤੇ ਦੂਰ ਵੀ ਨਾ ਜਾਣਾ ਪਵੇ ਆਪਣੇ ਜਿਹੜੇ ਨੇੜੇ ਕੋਲੇ।
ਹੂੰ ਹੂੰ। ਠੀਕ ਹੈ, ਠੀਕ ਹੈ। ਅੱਛਾ ਅੱਛਾ। ਠੀਕ ਹੈ। ਤੇ ਬਾਈ ਆਪਣਾ ਜਿਹੜਾ ਆਹ ਚੀਜ਼ ਆ, ਇਹ ਆਪਣਾ ਕਾਹਦੀ ਹੈ?
ਇਹ ਵੀਰ ਜੀ ਰੂੜੇ ਦਾ ਗਲਾਸ ਆ।
ਅੱਛਾ, ਇਹ ਰੂੜੇ ਦਾ ਗਲਾਸ।
ਹਾਂ, ਇਹ ਰੂੜੇ ਦਾ।
ਇਹ ਬਾਈ ਆਪਣੇ ਕਾਹਦੇ ਕੰਮ ਆਉਂਦਾ ਸੀ ਇਹ?
ਇਹ ਵੀਰ ਜੀ ਸ਼ੂਗਰ ਤੋਂ, ਜਾਮਣ ਵੀ ਸ਼ੂਗਰ ਤੋਂ ਵੀਰ ਜੀ, ਰੂੜਾ ਵੀ ਸ਼ੂਗਰ ਤੋਂ।
ਅੱਛਾ, ਤੇ ਜਿਹੜਾ ਤੁਸੀਂ ਆਪਣਾ, ਅੱਛਾ, ਹਾਂ। ਠੀਕ ਹੈ, ਠੀਕ ਹੈ।
ਹਾਂਜੀ ਵੀਰੇ, ਇਹ ਵੀ ਸਮੇਤ ਢੱਕਣ ਤੁਸੀਂ ਵੇਖ ਸਕਦੇ ਆ, ਪਰ ਇਹਦੀ ਜਿਹੜੀ ਸਮੈਲ ਦਾ ਤੇ ਇਹਦੀ ਸਮੈਲ ਦਾ ਉਦੋਂ ਹੀ ਪਤਾ ਲੱਗ ਜਾਂਦਾ ਵੀਰੇ।
ਠੀਕ ਹੈ। ਠੀਕ ਹੈ।
ਹਾਂ, ਇੱਕ ਆਪਣੇ ਕੋਲੇ ਵੀਰ ਜੀ ਨਿੰਮ ਦਾ ਗਲਾਸ ਇਹਦੇ ਵਿੱਚ ਇਸ ਟਾਈਮ ਤਾਂ ਨਹੀਂ ਹੈਗਾਗਾ, ਜੋ ਵੀ ਬਣੇ ਸੀ ਉਹ ਵਿਕ ਗਏ।
ਹੂੰ। ਅੱਛਾ ਜੀ।
ਤੇ ਉਹ ਜਿਹੜਾ ਨਿੰਮ ਦਾ ਗਲਾਸ ਆ, ਉਹ ਲੀਵਰ ਦੀ ਇਨਫੈਕਸ਼ਨ ਹੋਵੇ, ਕੋਈ ਕਿਡਨੀ ਨੂੰ ਪ੍ਰੋਬਲਮ ਹੋਵੇ, ਉਹ ਉਹਦੇ ਵਿੱਚ ਰਾਤ ਨੂੰ ਭਰ ਕੇ ਰੱਖੋ ਪਾਣੀ ਦਾ ਤਾਂ ਸਵੇਰ ਪੀਓ, ਉਹ ਚੀਜ਼ ਲਈ ਬਹੁਤ ਲਾਹੇਵੰਦ ਆ।
ਹੂੰ ਹੂੰ ਹੂੰ।
ਤੇ ਇਸ ਟਾਈਮ ਆਪਣੇ ਕੋਲੇ ਜੋ ਕਿ ਜਾਮਣ ਦੇ ਤੇ ਰੂੜੇ ਦੇ ਦਿਖਾ ਰਹੇ ਆ ਇਸ ਟਾਈਮ ਆਪਣਾ, ਤੇ ਨਿੰਮ ਦੇ ਵਿਕ ਚੁੱਕੇ ਆ ਵੀਰੇ।
ਠੀਕ ਹੈ। ਅੱਛਾ ਜੀ। ਤੇ ਬਾਈ ਜੀ, ਆਹ ਆਪਣੀ ਕਿਹੜੀ ਲੱਕੜ ਦੇ ਨੇ, ਕੀ ਚੀਜ਼ ਹੈ ਇਹ?
ਇਹ ਵੀਰ ਜੀ ਹੈ ਰੂੜੇ ਦੇ, ਪਰ ਲੇਕਿਨ ਕਈ ਗਾਹਕ ਆਪਣੇ ਕੋਲ ਜੋ ਵੀ ਆਉਂਦੇ ਆ ਆਪਦੀ ਆਪਦੀ ਇੱਛਾ ਅਨੁਸਾਰ, ਕਈ ਕਹਿੰਦੇ ਵੀ ਸਾਨੂੰ ਕੋਈ ਕੈਮੀਕਲ ਵਗੈਰਾ ਨਹੀਂ ਲੱਗਿਆ ਹੋਣਾ ਚਾਹੀਦਾ ਤੇ ਬਿਲਕੁਲ ਸਾਦਾ ਗਲਾਸ ਚਾਹੀਦਾ, ਕੋਈ ਮਾੜੀ ਮੋਟੀ ਲੀਕ ਜਾਊਗੀ ਉਹਦਾ ਕੋਈ ਚੱਕਰ ਨਹੀਂ, ਪਰ ਕੈਮੀਕਲ ਕੋਈ ਨਹੀਂ ਲੱਗਿਆ ਹੋਣਾ ਚਾਹੀਦਾ।
ਅੱਛਾ ਅੱਛਾ। ਅੱਛਾ। ਠੀਕ ਹੈ। ਹੂੰ। ਠੀਕ ਹੈ।
ਲੇਕਿਨ ਆ ਜਿਹੜੇ ਗਲਾਸਾਂ ਨੂੰ ਆਪਾਂ ਪਾਲਿਸ਼ ਕੀਤਾ ਹੋਇਆ, ਉਹ ਵੀ ਵਿੱਚੋਂ ਨਹੀਂ ਵੀਰ ਜੀ ਪਾਲਿਸ਼ ਕੀਤਾ ਹੋਇਆ, ਤੁਸੀਂ ਵਿਖਾ ਸਕਦੇ ਹਾਂ।
ਹੂੰ। ਹਾਂ, ਆਪਣੇ ਮੈਂ ਕੈਮਰਾਮੈਨ ਨੂੰ ਕਹੂੰਗਾ ਜਿਹੜੀ ਇਹ ਚੀਜ਼ ਨੂੰ ਦਿਖਾਇਆ ਜਾਵੇ। ਤੇ ਜਿਵੇਂ ਕਿ ਵੀਰ ਨੇ ਦੱਸਿਆ ਜਿਹੜੇ ਕਿ ਇੱਕ ਰੂੜੇ ਦੀ ਲੱਕੜ ਹੁੰਦੀ ਹੈ, ਇੱਕ ਜਿਹੜੀ ਜਾਮਣ ਦੀ ਲੱਕੜ ਹੁੰਦੀ ਹੈ, ਜਿਹੜੇ ਸਾਰੇ ਗਲਾਸ ਨੇ ਇਹ ਆਪਣੇ ਜਿਹੜੇ ਜਾਮਣ ਤੇ ਰੂੜੇ ਦੀ ਲੱਕੜ ਦੇ ਬਣੇ ਹੋਏ ਨੇ, ਜਿਹੜੇ ਕਿ ਆਪਣੇ ਸ਼ੂਗਰ ਵਾਸਤੇ ਜਿਹੜੇ ਬਹੁਤ ਲਾਹੇਵੰਦ ਨੇ। ਤੇ ਜਿਵੇਂ ਕਿ ਬਾਈ ਨੇ ਦੱਸਿਆ ਕਿ ਕਈ ਲੋਕ ਇਹਨਾਂ ਨੂੰ ਇਹ ਥੋੜ੍ਹਾ ਜਿਹਾ ਵਹਿਮ ਹੋ ਜਾਂਦਾ ਕਿ ਇਹਦੇ ਵਿੱਚ ਕੋਈ ਕੈਮੀਕਲ ਜਾਂ ਕੋਈ ਪਾਲਿਸ਼ ਵਗੈਰਾ ਕੀਤੀ ਹੋਊਗੀ। ਇਹ ਬਾਈ ਨੇ ਸਿਰਫ ਜਿਹੜਾ ਕਿ ਉਤੋਂ ਖੂਬਸੂਰਤੀ ਵਾਸਤੇ ਜਿਹੜੀ ਇਸ ਨੂੰ ਪਾਲਿਸ਼ ਕੀਤਾ ਹੋਇਆ, ਜਿਹੜਾ ਅੰਦਰੋਂ ਕੀ ਇਹ ਬਿਲਕੁਲ ਪਾਲਿਸ਼ ਨਹੀਂ ਹੈਗਾ, ਅੰਦਰੋਂ ਸਿਰਫ ਜਿੱਦਾਂ ਕਿ ਲੱਕੜ ਹੁੰਦੀ ਆ ਉੱਦਾਂ ਹੀ ਲੱਕੜ ਹੈਗੀ। ਤੇ ਲੋਕ ਬਾਈ ਇਸ ਨੂੰ ਜਿਹੜੇ ਦੋਨੋਂ ਚੀਜ਼ਾਂ ਨੂੰ ਆਪਣਾ ਜਿਹੜਾ ਵਧੀਆ ਸਾਵਧਾਨੀ ਨਾਲ ਵਰਤ ਸਕਦੇ ਆ। ਤੇ ਚਲੋ ਬਾਈ, ਹੁਣ ਆਪਾਂ ਤੁਹਾਡੀ ਜਿਹੜੀ ਅਗਲੀ ਚੀਜ਼ ਵੱਲ ਵੱਧਦੇ ਹਾਂ, ਅਗਲੀ ਕਲਾ ਵੱਲ ਵੱਧਦੇ ਹਾਂ।
ਹਾਂਜੀ
ਤਾਂ ਜਿਹੜੀ ਤੁਹਾਡੀ ਮੈਂ ਆਹ ਕਲਾ ਵੇਖ ਰਿਹਾ ਜੀ, ਇਹ ਬਾਈ ਕੀ ਚੀਜ਼ ਹੈ, ਕਿਹੜੀ ਲੱਕੜ ਦੀ ਬਣੀ ਹੋਈ ਹੈ ਤੇ ਇਸ ਨੂੰ ਅੱਜ ਦੀ ਜਿਹੜੇ ਪੁਰਾਣੇ ਟਾਈਮ ਵਿੱਚ ਕੀ ਕਹਿੰਦੇ ਆ?
ਹਾਂਜੀ ਵੀਰੇ, ਇਹ ਵੀਰ ਜੀ ਜੋ ਕਿ ਤੁਸੀਂ ਵੇਖ ਸਕਦੇ ਆ, ਇਹ ਨਿੰਮ ਦਾ ਘੋਟ ਆ ਵੀਰੇ, ਪਰ ਇਸ ਟਾਈਮ ਇਹਦੀ ਕੋਈ ਦਿੱਖ ਤੋਂ ਪਤਾ ਨਹੀਂ ਲੱਗਦਾ ਵੀ ਇਹ ਘੋਟ ਆ, ਕਿਉਂ ਘੋਟੇ ਅੱਜ ਤੱਕ ਜੋ ਵੀ ਸੀਗੇ ਸਾਦੇ ਦੇਖੇ ਸੀਗੇ ਲੋਕਾਂ ਨੇ।
ਹੂੰ ਹੂੰ। ਹਾਂ, ਸਾਦੇ ਜਿੱਦਾਂ ਆਪਾਂ ਵੇਖਦੇ ਹਾਂ।
ਹਾਂ ਹਾਂ, ਇਹ ਜਿਹੜੇ ਹਿਸਾਬ ਨਾਲ ਜ਼ਮਾਨਾ ਬਦਲ ਗਿਆ, ਉਸ ਹਿਸਾਬ ਨਾਲ ਹੁਣ ਹਰੇਕ ਬੰਦਾ ਕੋਈ ਚੰਗਾ ਜਦੋਂ ਘਰ ਪਾਉਂਦਾ ਤਾਂ ਕਰੋੜਾਂ ਰੁਪਈਆ ਲਾਉਂਦਾ, ਤਾਂ ਵਿੱਚ ਅਗਲਾ ਕਹਿੰਦਾ ਯਾਰ ਸਾਦੀ ਜੀ ਲੱਕੜ ਵੀ ਕੀ ਰੱਖਣੀ ਹੈ।
ਹੂੰ ਹੂੰ ਹੂੰ।
ਗੁਣ ਨਹੀਂ ਕੋਈ ਵੀ ਕਿਸੇ ਵੀ ਚੀਜ਼ ਦੇ ਵੇਂਦਾ, ਅੱਜ ਕੱਲ੍ਹ ਸੁੰਦਰਤਾ ਦੇਖੀ ਜਾਂਦੀ ਆ।
ਠੀਕ ਹੈ।
ਤੇ ਮੈਂ ਕਿਹਾ ਵੀ ਸੁੰਦਰਤਾ ਦੇ ਨਾਲ ਨਾਲ ਨਿੰਮ ਵੀ ਸੰਭਾਲਿਆ ਜਾਵੇ, ਨਿੰਮ ਦਾ ਘੋਟਾ ਵੀ ਸੰਭਾਲਿਆ ਜਾਵੇ, ਇਸ ਕਰਕੇ ਇਹਨੂੰ ਸੁੰਦਰਤਾ ਦਿੱਤੀ, ਜੋ ਕਿ ਤੁਸੀਂ ਵੇਖ ਸਕਦੇ ਆ, ਵਿਖਾ ਸਕਦੇ ਆ ਦਰਸ਼ਕਾਂ ਨੂੰ, ਜੋ ਕਿ ਕੜਾ ਕੂੜਾ ਕੜਾ ਜੋ ਵੀ ਆ ਵਿੱਚੋਂ ਕੱਢਿਆ ਹੋਇਆ ਲੱਕੜ ਦਾ ਹੀ।
ਠੀਕ ਹੈ, ਠੀਕ ਹੈ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਆਪਣੇ ਆਮ ਘਰਾਂ ਦੇ ਵਿੱਚ ਘੋਟੇ ਪਏ ਹੁੰਦੇ ਆ, ਜਿਹੜੇ ਕਿ ਆਪਣੇ ਕਦੇ ਕੁੰਡਿਆ ਘੋਟੇ ਦੀ ਜਿਹੜੀ ਗੱਲ ਚੱਲਦੀ ਹੁੰਦੀ ਸੀ, ਪਰ ਜਿਹੜੀ ਹੁਣ ਉਹਨਾਂ ਦੀ ਥਾਂ ਜਿਹੜੀਆਂ ਆਪਣੀਆਂ ਮੈਕਸੀਆਂ ਵਗੈਰਾ ਆ ਗਈਆਂ ਹਨਾ। ਤੇ ਜਿੱਦਾਂ ਕਿ ਲੋਕ ਇਹ ਚੀਜ਼ਾਂ ਨੂੰ ਜਿਹੜੇ ਭੁੱਲ ਗਏ ਨੇ, ਤੇ ਕੁਛ ਘਰਾਂ ਦੇ ਵਿੱਚ ਜਿਨ੍ਹਾਂ ਨੇ ਆਪਣੇ ਪੰਜਾਬੀ ਵਿਰਸੇ, ਪੰਜਾਬੀ ਜਿਹਨੂੰ ਪਿਆਰ ਕਰਦੇ, ਉਹਨਾਂ ਨੇ ਤਾਂ ਹਜੇ ਤੱਕ ਵੀ ਸਾਂਭ ਕੇ ਰੱਖਿਆ, ਪਰ ਜਿਹੜੇ ਲੋਕ ਬਾਈ ਭੁੱਲ ਚੁੱਕੇ ਨੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਇੱਕ ਘੋਟਾ ਹੀ ਹੈ, ਪਰ ਇਸ ਨੂੰ ਬਾਈ ਨੇ ਜਿਹੜੀ ਆਪਦੀ ਜਿਹੜੀ ਕਲਾ ਨਾਲ ਜਿਹੜੇ, ਇੱਕ ਮੈਂ ਤੁਹਾਨੂੰ ਗੱਲ ਹੋਰ ਦੱਸ ਦਿੰਦਾ, ਜਿੰਨੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਬਾਈ ਖੁਦ ਦੀ ਕਲਾ ਨਾਲ ਆਪਣੀ ਤਿਆਰ ਕਰਦਾ, ਆਪਣੇ ਘਰੇ ਤਿਆਰ ਕਰਦਾ, ਤੇ ਬਾਈ ਦੀ ਕਲਾ ਇੱਕ ਜਿਹੜੀ ਬਹੁਤ ਸੋਹਣੀ ਕਲਾ ਹੈਗੀ। ਤੇ ਬਾਈ ਨੇ ਦੇਖੋ ਇੱਕ ਘੋਟੇ ਨੂੰ ਜਿਹੜਾ ਕਿ ਸਿੰਪਲ ਤੋਂ ਇੱਕ ਇੰਨਾ ਸੋਹਣਾ ਰੂਪ ਦੇ ਦਿੱਤਾ ਹੈ। ਘੋਟਾ ਹੀ ਕੋਈ ਅਲੱਗ ਚੀਜ਼ ਨਹੀਂ ਹੈ, ਘੋਟਾ ਹੀ, ਪਰ ਉਸਨੂੰ ਬਾਈ ਨੇ ਆਪਣੀ ਕਲਾ ਨਾਲ ਕਿੰਨਾ ਸੋਹਣਾ ਸ਼ਿੰਗਾਰਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣੀ ਜਿਹੜੀ ਚੀਜ਼ ਬਾਈ ਨੇ ਬਣਾਈ ਹੋਈ ਹੈ। ਤੇ ਹੁਣ ਆਪਾਂ ਬਾਈ ਤੁਹਾਡੀ ਅਗਲੀ ਚੀਜ਼ ਵੱਲ ਚੱਲਦੇ ਆਂਗੇ।
ਹਾਂਜੀ,
ਜਿੱਦਾਂ ਕਿ ਦੋਸਤੋ ਤੁਸੀਂ ਇਹਦੇ ਬਾਰੇ ਦੱਸੋ ਜੀ।
ਇਹ ਵੀਰ ਜੀ ਜੋ ਕਿ ਆਪਣਾ ਪਹਿਲਾਂ ਵਿਰਸੇ ਦੇ ਵਿੱਚ ਆਉਂਦਾ ਸੀ, ਆਮ ਹੀ ਚੱਲਦਾ ਸੀ ਥਾਪਾ। ਇਹ ਥਾਪਾ ਵੀਰ ਜੀ ਜੋ ਕਿ ਟਾਹਲੀ ਦਾ ਤੁਸੀਂ ਵੇਖ ਸਕਦੇ ਆ, ਬਹੁਤ ਸੁੰਦਰ ਤਰੀਕੇ ਨਾਲ ਜੋ ਵੀ ਆਪਣਾ ਤੋਂ ਜੋ ਵੀ ਡਿਜ਼ਾਈਨਿੰਗ ਹੋਈ ਕੀਤੀ।
ਤੇ ਦੋਸਤੋ ਸਾਰੇ ਜਾਣਦੇ ਆ ਇਹ ਥਾਪਾ, ਤੇ ਪਰ ਜਿਹੜੀ ਅੱਜ ਕੱਲ੍ਹ ਲੋਕਾਂ ਦੇ ਘਰਾਂ ਦੇ ਵਿੱਚ ਥਾਪੇ ਜਿਹੜੇ ਬਹੁਤ ਘੱਟ ਨੇ, ਕਿਉਂਕਿ ਬਈ ਵਾਸ਼ਿੰਗ ਮਸ਼ੀਨਾਂ ਆ ਗਈਆਂ ਅੱਜ ਕੱਲ੍ਹ। ਹਰੇਕ ਬੰਦਾ ਜਿਹੜਾ, ਹਰੇਕ ਬੁੜੀ ਕੀ ਆ, ਮਿਹਨਤ ਕਰਨ ਤੋਂ ਜਿਹੜੀ ਟਲਦੀ ਆ ਹਨਾ। ਉਹ ਕਹਿੰਦੀ ਆ ਵੀ ਥਾਪਾ ਕੁੱਟੂਗੀ, ਟਾਈਮ ਲੱਗੂਗਾ, ਮਸ਼ੀਨ ਦੇ ਵਿੱਚ ਆਪਾਂ ਉਹ ਕਰ ਦਾਂਗੇ ਹਨਾ। ਤੇ ਇਹ ਚੀਜ਼ਾਂ ਬਾਈ ਬਹੁਤ ਘੱਟ ਰਹਿ ਗਈਆਂ, ਤੇ ਪਰ ਬਾਈ ਜਿਹੜਾ ਹਜੇ ਵੀ ਆਪਣੀ ਜਿਹੜੀ ਕਲਾ ਦੇ ਨਾਲ ਚੀਜ਼ਾਂ ਨੂੰ ਬਣਾਉਂਦਾ ਹੈਗਾ, ਤੇ ਬਹੁਤ ਸੋਹਣੀ ਹੈ ਬਾਈ ਇਹ ਵੀ ਜਿਹੜੀ ਚੀਜ਼ ਬਣਾਈ ਹੈ।
ਇਹ ਵੀਰ ਜੀ ਟਾਹਲੀ ਦਾ ਥਾਪਾ ਇਹ।
ਤੇ ਹਾਂਜੀ, ਇਹ ਟਾਹਲੀ ਦੀ ਲੱਕੜ ਦਾ ਦੋਸਤੋ ਬਣਿਆ ਹੋਇਆ ਹੈਗਾ।
ਹਾਂ ਹਾਂ, ਪੂਰਾ ਮਜ਼ਬੂਤ ਆ ਵੀਰ ਜੀ।
ਠੀਕ ਹੈ ਦੋਸਤੋ, ਤੇ ਆਪਾਂ ਅਗਲੀ ਆਈਟਮ ਵੱਲ ਚੱਲਦੇ ਹਾਂ ਦੋਸਤੋ। ਬਾਕੀ ਦੋਸਤੋ ਮੈਂ ਤੁਹਾਨੂੰ ਚੀਜ਼ ਦਿਖਾ ਰਿਹਾ, ਜਿਨ੍ਹਾਂ ਨੂੰ ਤਾਂ ਪਤਾ ਦੋਸਤੋ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਜਿਹੜਾ ਕਿ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਇਹਨੂੰ ਕੀ ਚੀਜ਼ ਕਹਿੰਦੇ, ਤੇ ਬਾਕੀ ਆਪਾਂ ਬਾਈ ਤੋਂ ਹੀ ਪੁੱਛਦੇ ਹਾਂ। ਹਾਂਜੀ ਬਾਈ।
ਇਹ ਵੀਰ ਜੀ ਮੱਧਣੀ ਹੈ ਬਾਈ।
ਮੱਧਨੀ।
ਹਾਂ, ਜੋ ਕਿ ਗੁਟਕੇ ਦੇ ਵਿੱਚੋਂ ਤਿਆਰ ਕੀਤੀ ਹੋਈ ਹੈ। ਮੱਧਣੀ ਦੀ ਇੱਕ ਜ਼ਿਆਦਾਤਰ ਸਮੱਸਿਆ ਆਉਂਦੀ ਸੀਗੀ, ਜਿਹੜਾ ਆਹ ਫੁੱਲ ਜਿਹਾ ਸੀ ਉਹਦਾ ਨਿਕਲ ਜਾਂਦਾ ਸੀ ਸਾਗ ਦੇ ਵਿੱਚ, ਤੇ ਉਹ ਜ਼ਿਆਦਾਤਰ ਤਾਂ ਬੁੜੀਆਂ ਠੋਕਾ ਠਕਾਈ ਦੇ ਵਿੱਚ ਸਿਸਟਮ ਉਵੇਂ, ਹਾਂ ਉਹ ਨਿਕਲ ਜਾਂਦਾ ਸੀ, ਉਹ ਫੇਰ ਪਾ ਲੈਂਦੀਆਂ ਸੀ, ਉਹ ਨਿਕਲ ਜਾਂਦਾ।
ਹਾਂ,
ਆਹ ਸਮੱਸਿਆ ਜ਼ਿਆਦਾ ਚੱਲਦੀ ਸੀ। ਉਹ ਸਮੱਸਿਆ ਨੂੰ ਆਪਾਂ ਨਜ਼ਰਅੰਦਾਜ਼ ਕਰਕੇ ਫਿਰ ਇਹ ਗੁਟਕੇ ਦੇ ਵਿੱਚੋਂ ਤਿਆਰ ਕੀਤੀ।
ਓਕੇ।
ਫਿਰ ਦੂਜਾ ਨੰਬਰ ਇਹਦਾ ਗੁਣ ਆ ਜੋ ਇਹ ਨਿੰਮ ਦੀ ਬਣੀ ਹੋਈ ਆ।
ਨਿੰਮ ਦੀ ਬਣੀ ਹੋਈ ਹੈ।
ਨਿੰਮ ਤਾਂ ਵੈਸੇ ਵੀ ਡਾਕਟਰਾਂ ਨੇ ਕਹਿਤਾ ਵੀ ਜੇ ਥੋੜਾ ਥੋੜਾ ਅੰਦਰ ਜਾਊਗਾ ਤਾਂ ਕੈਂਸਰ ਦੀ ਸਮੱਸਿਆ ਨਹੀਂ ਆਉਂਦੀ।
ਹੂੰ ਹੂੰ
ਗੱਲ ਕਰ ਆਪਾਂ ਨਿੰਮ ਖਾਣਾ ਛੱਡਤਾ, ਬੁੜੀਆਂ ਜੋ ਵੀ ਹੈਗਾ ਅੱਜ ਕੱਲ੍ਹ ਮਿਹਨਤ ਨਹੀਂ ਕਰਕੇ ਖੁਸ਼, ਤਾਂ ਮਿਰਚ ਵੀ ਨਹੀਂ, ਜੋ ਘੋਟਾ ਹੁੰਦਾ ਸੀ, ਘੋਟਾ ਵੀ ਨਿੰਮ ਦਾ ਵਰਤਿਆ ਜਾਂਦਾ ਸੀ।
ਹੂੰ ਹੂੰ
ਨਿੰਮ ਆਪਣੇ ਰੈਗੂਲਰ ਮੈਡੀਸਨ ਹੀ ਸੀਗਾ ਇੱਕ ਹਿਸਾਬ ਦਾ, ਹਰ ਰੋਜ਼ ਖਾਂਦੇ ਸੀ।
ਹੂੰ
ਜੋ ਇਹ ਵੀਰ ਜੀ ਆਪਾਂ ਨਿੰਮ ਦੀ ਮੱਧਣੀ ਤਿਆਰ ਕੀਤੀ, ਜੋ ਕਿ ਇਹ ਗੁਟਕੇ ਦੇ ਵਿੱਚੋਂ ਤਿਆਰ ਕੀਤੀ ਆ, ਤੁਸੀਂ ਦਿਖਾ ਸਕਦੇ ਆ ਵਿੱਚੋਂ ਹੀ ਆ।
ਠੀਕ ਹੈ।
ਹਾਂ, ਇਹ ਉਮਰ ਭਰ ਦੀ ਗਾਰੰਟੀ ਹੈ, ਜ਼ਿੰਦਗੀ ਭਰ ਦੀ ਗਾਰੰਟੀ ਹੈ ਜੀ ਇਹ।
ਹਾਂਜੀ ਦੋਸਤੋ, ਤੁਹਾਨੂੰ ਇਹਦੇ ਬਾਰੇ ਮੈਂ ਦੱਸ ਦੇਵਾਂ, ਤੇ ਅੱਜ ਤੋਂ ਜਿਹੜੇ ਆਪਣੇ ਘਰਾਂ ਦੇ ਵਿੱਚ ਵੀ ਚੀਜ਼ਾਂ ਕਿਤੇ ਨਾ ਕਿਤੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਜਿਵੇਂ ਕਹਿੰਦੇ ਹੁੰਦੇ ਆ ਨਾ, ਮੱਕੀ ਦੀ ਰੋਟੀ ਸਰਸੋਂ ਦਾ ਸਾਗ, ਹਨਾ, ਤੇ ਇਹ ਆਪਣੇ ਜਿਹੜੇ ਪੰਜਾਬ ਦਾ ਜਿਹੜਾ ਬਾਈ ਬੈਸਟ ਖਾਣਾ, ਪੰਜਾਬ ਦਾ ਪਹਿਲਾ ਖਾਣਾ ਜਿਹੜਾ ਆਪਣਾ ਜਿਹੜਾ ਸਵਾਦਿਸ਼ਟ ਜਾਂ ਆਪਣੇ ਪੰਜਾਬ ਦੀ ਸ਼ਾਨ ਸਾਗ, ਹਨਾ, ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ। ਤੇ ਜਿਹੜੀਆਂ ਆਪਣੀਆਂ ਦਾਦੀਆਂ, ਬੇਬੇ, ਮਾਵਾਂ, ਹਨਾ, ਤੇ ਜਦੋਂ ਸਾਗ ਬਣਾਉਂਦੀਆਂ ਸੀ ਤਾਂ ਇਹ ਚੀਜ਼ ਜਿਹੜਾ ਮੱਧਣੀ ਦਾ ਜਿਹੜਾ ਪ੍ਰਯੋਗ ਕੀਤਾ ਜਾਂਦਾ ਸੀ ਸਾਗ ਨੂੰ ਘੋਟਣ ਵਾਸਤੇ। ਤੇ ਦੋਸਤੋ ਜਿਹੜੇ ਅੱਜ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਿਵੇਂ ਕਿ ਅੱਜ ਦਾ ਜ਼ਮਾਨਾ ਚੱਲ ਰਿਹਾ ਹੈਗਾ, ਉਹੀ ਚੀਜ਼ਾਂ ਮਸ਼ੀਨਾਂ ਰਾਹੀਂ ਜਿਹੜਾ ਆਪਾਂ ਪੈਲਸਾਂ ਦੇ ਵਿੱਚ ਵੀ ਦੇਖਦੇ ਹਾਂ, ਮਸ਼ੀਨਾਂ ਰਾਹੀਂ ਸਾਗ ਬਣਦਾ। ਤੇ ਬਾਈ ਜਿਹੜਾ ਚੀਜ਼ ਸਾਗ ਘਰੇ ਬਣਨਾ, ਘੋਟ ਕੇ ਬਣਨਾ, ਹਨਾ ਬਾਈ, ਤੇ ਉਹਦਾ ਸਵਾਦ ਜਿਹੜਾ ਅਲੱਗ ਹੀ ਹੁੰਦਾ।
ਹਾਂਜੀ, ਨਹੀਂ ਹਾਂ ਉਹ ਠੀਕ ਹੈ।
ਹਾਂ, ਤੇ ਇਹ ਚੀਜ਼ਾਂ ਬਾਈ ਉਸ ਪੁਰਾਤਨ ਵੇਲੇ ਦੀਆਂ ਬਾਈ ਨੇ ਸੰਭਾਲੀਆਂ ਹੋਈਆਂ, ਬਣਾਈਆਂ ਹੋਈਆਂ, ਤੇ ਜਿਹੜੇ ਹੁਣ ਵੀ ਬਣਾ ਰਹੇ ਆ। ਤੇ ਬਹੁਤ ਸੋਹਣੀ ਬਾਈ ਤੁਹਾਡੀ ਚੀਜ਼ ਜਿਹੜੀ ਇਹ ਆਪਣੇ ਪੰਜਾਬ ਦੇ ਵਿਰਸੇ ਨੂੰ ਵੀ ਦਰਸਾਉਂਦੀ ਹੈ, ਤੇ ਜਿਹੜੀ ਆਪਣੀ ਸਿਹਤ ਲਈ ਵੀ ਜਿਹੜੀ ਚੰਗੀ ਚੀਜ਼ ਹੈਗੀ।
ਹਾਂਜੀ, ਫਿਰ ਗੁਣ ਵਾਲੀ ਲੱਕੜ ਲਾਈ ਹੈ ਜੀ ਨਿੰਮ।
ਹਾਂ, ਸਹੀ ਹੈ।
ਹਾਂ ਬਸ ਇਸ ਲਈ।
ਤੇ ਦੋਸਤੋ ਬਾਈ ਵੇਲਣੇ ਵੀ ਬਣਾਉਂਦੇ ਨੇ, ਤੇ ਜਿਹਦੇ ਨਾਲ ਕਿ ਆਪਣਾ ਅੰਨ ਅਨਾਜ ਪੱਕਦਾ ਬਣਦਾ, ਤੇ ਆਪਣੀ ਜਿਹੜੀ ਪੇਟ ਦੀ ਜਿਹੜੀ ਭੁੱਖ ਆ ਪੂਰੀ ਹੁੰਦੀ ਹੈ। ਜੀ ਮੇਰੇ ਤੁਸੀਂ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਵੈਸੇ ਮੈਨੂੰ ਦੱਸਣ ਦੀ ਲੋੜ ਨਹੀਂ ਪੈਣੀ, ਤੇ ਵਿਆਹੇ ਬੰਦੇ ਦਾ ਖਾਸ ਕਰਕੇ ਥੋੜ੍ਹਾ ਜ਼ਿਆਦਾ ਇਹਨੂੰ <laughs> ਮੈਨੂੰ ਲੱਗਦਾ ਪਛਾਣ ਗਏ ਹੋਣਗੇ। ਤੇ ਬਾਕੀ ਆਪਾਂ ਬਾਈ ਤੋਂ ਵੀ ਇਹਦੇ ਬਾਰੇ ਥੋੜ੍ਹਾ ਜਿਹਾ ਪੁੱਛਦੇ ਆਂਗੇ। ਹਾਂਜੀ ਬਾਈ, ਦੱਸੋ ਆਪਣੇ।
ਹਾਂਜੀ ਵੀਰ ਜੀ, ਇਹ ਤਾਂ ਤੁਸੀਂ ਵੇਖ ਸਕਦੇ ਆ ਵੇਲਣਾ।
ਹਾਂ
ਵਿਆਹੇ ਵਰਿਆਂ ਵਾਲੀ ਗੱਲ ਕੀਤੀ ਤੁਸੀਂ, ਵਿਆਹੇ ਵਰੇ ਤਾਂ ਪਹਿਚਾਣਦੇ ਆ। ਮੈਂ ਵੈਸੇ ਵੀ ਇੱਕ ਗੱਲ ਕਹਿਣਾ ਹੁੰਦਾ, ਜਦੋਂ ਮੈਨੂੰ ਕੋਈ ਕਈ ਵਾਰੀ ਆ ਕੇ ਪੁੱਛ ਲੈਂਦਾ ਵੀਰ ਜੀ ਕੀ ਕੀ ਬਣਾਉਣੇ ਆ, ਫਿਰ ਮੈਂ ਉੱਥੇ ਜਿਵੇਂ ਹੁਣ ਵੈਸੇ ਵੀ ਚੌੜ ਕਰਦੇ ਕਹਿ ਹੀ ਦਈਦੇ ਵੀਰ ਜੀ ਬੰਦਿਆਂ ਦੇ ਖਾਣ ਵਾਲੀਆਂ ਚੀਜ਼ਾਂ ਥਾਪਾ, ਮੱਧਣੀ, ਵੇਲਣਾ, ਘੋਟਾ।
ਹਾਂ ਹਾਂ,
ਤਾਂ ਇਹ ਵੇਲਣਾ ਹੁਣ ਤੁਸੀਂ ਵੇਖ ਸਕਦੇ ਵੀਰੇ, ਇਹ ਤਾਂ ਪੰਜਾਬ ਦੀਆਂ ਪਿਆਰੀਆਂ ਚੀਜ਼ਾਂ, ਵੈਸੇ ਹਰੇਕ ਥਾਂ ਹੀ ਵਰਤੀ ਜਾਣ ਵਾਲੀ ਚੀਜ਼ ਹੈ ਤਾਂ।
ਸਹੀ ਹੈ। ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂ, ਇਹ ਵੀਰ ਜੀ ਟਾਹਲੀ ਦਾ ਵੇਲਣਾ, ਜੋ ਕਿ ਤੁਸੀਂ ਇਹਦਾ ਡਿਜ਼ਾਈਨ ਵੇਖ ਸਕਦੇ ਆ, ਇਹ ਕਈ ਤਰ੍ਹਾਂ ਦੇ ਬਣਾਏ ਜਾਂਦੇ ਆ। ਇਹ ਤੁਹਾਨੂੰ ਮੈਂ ਅੱਗੇ ਜਾ ਕੇ, ਹਾਂ ਤੂਤ ਦਾ ਵੀ ਆਊਗਾ ਇਹਦੇ ਵਿੱਚ ਜੀ, ਅਲੱਗ-ਅਲੱਗ ਲੱਕੜ ਦੇ ਅਲੱਗ-ਅਲੱਗ ਡਿਜ਼ਾਈਨ ਦੇ ਇਹ ਅੱਡੋ ਅੱਡ ਬਣਦੇ ਜੀ।
ਠੀਕ ਹੈ। ਹੂੰ ਹੂੰ ਬਾਕੀ ਦੋਸਤੋ ਚਲੋ ਉਹ ਤਾਂ ਹਾਸੇ ਮਜ਼ਾਕ ਦੀ ਗੱਲ ਰਹਿ ਗਈ, ਤੇ ਜੇ ਆਪਾਂ ਹੁਣ ਇਹਦੇ ਗੁਣ ਦੀ ਗੱਲ ਕਰੀਏ ਤਾਂ ਵੇਲਣਾ ਹਰ ਘਰ ਦੀ ਲੋੜ ਹੈਗੀ, ਕਿਉਂਕਿ ਆਪਣੇ ਸਾਰੇ ਮਾਤਾਵਾਂ ਆਪਣੇ ਆਪਣੇ ਸਭ ਦੇ ਪਰਿਵਾਰ ਨਾਲ ਰੋਟੀ ਰੋਟੀ ਜਿਹੜੇ ਕਰਦੇ ਆ ਤੇ ਉਹ ਵੇਲਣੇ ਨਹੀਂ ਕਰਦੇ। ਚਲੋ ਉਹ ਤਾਂ ਹਾਸੇ ਠੱਠੇ ਦੀਆਂ ਗੱਲਾਂ ਅੱਜ ਹੋਣੀਆਂ ਵੀ ਚਾਹੀਦੀਆਂ। ਤੇ ਅੱਗੇ ਆਪਾਂ ਬਾਈ ਨਾਲ ਗੱਲ ਕਰਦੇ ਹਾਂ।
ਆਹ ਬਾਈ ਚੀਜ਼।
ਇਹ ਵੀਰ ਜੀ ਲੱਕੜ ਦਾ ਚਮਟਾ, ਇਹ ਲੱਕੜ ਦਾ ਹੀ ਤਾਂ ਬਣਾਇਆ ਗਿਆ ਜੋ ਕਈ ਵਾਰੀ ਕੀ ਹੁੰਦਾ, ਜ਼ਿਆਦਾਤਰ ਸਰਦੀ ਦੇ ਵਿੱਚ ਲੋਕ ਹੀਟਰ ਯੂਜ਼ ਕਰਨ ਲੱਗ ਜਾਂਦੇ ਆ।
ਠੀਕ ਹੈ। ਹੂੰ।
ਤੇ ਵੈਸੇ ਵੀ ਹੁਣ ਤਾਂ ਸਰਕਾਰ ਨੇ ਜਿਹੜੇ ਹਿਸਾਬ ਨਾਲ ਬਿਜਲੀ ਫ੍ਰੀ ਕੀਤੀ ਹੈ, ਹਾਂ, ਹੀਟਰ ਤਾਂ ਹਰੇਕ ਕੋਈ ਯੂਜ਼ ਕਰਦਾ ਹੀ ਹੈ ਸਿਆਲ ਦੇ ਵਿੱਚ ਜੀ।
<laughs> ਸਹੀ ਹੈ, ਸਹੀ ਹੈ, ਸਹੀ ਹੈ।
ਤੇ ਉਹਦੇ ਵਿੱਚ ਕੀ ਹੁੰਦਾ ਵੀ ਹੀਟਰ ਦੇ ਜਦੋਂ ਬੁੜੀਆਂ ਦੂਜਾ ਚਮਟਾ ਵਰਤਦੀਆਂ ਤਾਂ ਉਹਦੇ ਵਿੱਚ ਕਰੰਟ ਆਉਣ ਦਾ ਖਤਰਾ ਰਹਿੰਦਾ।
ਹੂੰ।
ਹਾਂ, ਇਹ ਲੱਕੜ ਦੇ, ਹਾਂ, ਲੱਕੜ ਦਾ ਇਹ ਚਮਟਾ ਤਾਂ ਬਣਾਇਆ ਵੀ ਇਹਦੇ ਵਿੱਚ ਕੋਈ ਕਰੰਟ ਦਾ ਵਾਲਾ ਖਤਰਾ ਨਹੀਂ, ਇਹ ਹੀਟਰ ਤੇ ਜ਼ਿਆਦਾਤਰ ਯੂਜ਼ ਕਰਨ ਵਾਲਾ।
ਠੀਕ ਹੈ, ਬਹੁਤ ਸੋਹਣੀ ਗੱਲ ਕਹੀ ਹੈ ਬਾਈ ਨੇ। ਹੂੰ। ਠੀਕ ਹੈ ਦੋਸਤੋ, ਆਪਣੇ ਵੀਰ ਨੇ ਇਹ ਚੀਜ਼ ਨੂੰ ਬਣਾਇਆ ਤੇ ਆਪਣੇ ਜਿਹੜਾ ਸਿਹਤ ਦਾ ਧਿਆਨ ਤਾਂ ਰੱਖਿਆ ਹੀ ਰੱਖਿਆ, ਜਿਹੜਾ ਕਿ ਆਪਣੇ ਨੁਕਸਾਨ ਹੋਣ ਤੋਂ ਵੀ ਜਿਹੜਾ ਕਿ ਬਾਈ ਕਹਿੰਦਾ ਵੀ ਆਪਾਂ ਬਚ ਸਕਦੇ ਹਾਂ।
ਹਾਂਜੀ
ਜਿਵੇਂ ਕਿ ਹੀਟਰ ਦੇ ਕਹਿੰਦੇ ਆ ਨਾ ਬਈ ਰੋਟੀਆਂ ਵਗੈਰਾ ਸਿਆਲ ਦੇ ਵਿੱਚ ਪਕਾਉਣੇ ਆ, ਤਾਂ ਜਿਹੜਾ ਆਪਣਾ ਸਟੀਲ ਦਾ ਜਾਂ ਕੁਛ ਵੀ ਹੀਟਰ ਹੁੰਦਾ ਤਾਂ ਉਹਦੇ ਜਿਹੜਾ ਕਿ ਆਪਣਾ ਚਿਮਟਾ ਵਰਤਦੇ ਦਾ ਕਰੰਟ ਆਉਂਦਾ, ਜਿਹੜਾ ਆਪਾਂ ਨੂੰ ਰਿਸਕ ਹੁੰਦਾ। ਤੇ ਇਹ ਵੀ ਬਾਈ ਨੇ ਬਹੁਤ ਸੋਹਣੀ ਚੀਜ਼ ਬਣਾਈ ਹੈਗੀ।
ਹਾਂਜੀ ਵੀਰੇ।
ਤੇ ਬਾਈ ਅੱਗੇ ਆਪਾਂ ਚੱਲਦੇ ਹਾਂ ਆਹ ਚੀਜ਼ ਵੱਲ। ਇਹ ਹਾਂਜੀ ਬਾਈ।
ਇਹ ਵੀਰ ਜੀ ਕੜਛੀ ਆ ਜੋ ਕਿ ਲੱਕੜ ਦੀ ਟਾਹਲੀ ਦੀ ਬਣਾਈ ਗਈ ਹੈ।
ਠੀਕ ਹੈ, ਠੀਕ ਹੈ।
ਆ ਇਹਨੂੰ ਪਾਲਿਸ਼ ਕੀਤੀ ਹੋਈ ਹੈ ਵੀਰੇ। ਇਹ ਜ਼ਿਆਦਾਤਰ ਅਚਾਰ ਵਗੈਰਾ ਦੇ ਵਿੱਚ, ਹਾਂ, ਵੀ ਕੋਈ ਉੱਲੀ ਵਗੈਰਾ ਨਾ ਲੱਗੇ ਤਾਂ ਅਚਾਰ ਦੇ ਵਿੱਚ ਜ਼ਿਆਦਾਤਰ ਯੂਜ਼ ਕੀਤੀ ਜਾਂਦੀ ਹੈ।
ਹੂੰ। ਹੂੰ। ਹੂੰ।
ਤੇ ਵੈਸੇ ਵੀ ਇੱਕ ਸੋਹਣੀ ਚੀਜ਼ ਹੈ ਲੱਕੜ ਦੀ ਕੜਛੀ, ਹਾਂ, ਕਿਤੇ ਵੀ ਤੁਸੀਂ ਵਰਤ ਸਕਦੇ ਹੋ, ਜ਼ਿਆਦਾਤਰ ਅਚਾਰ ਦੇ ਵਿੱਚ।
ਠੀਕ ਹੈ। ਬਾਕੀ ਦੋਸਤ, ਠੀਕ ਹੈ ਜੀ। ਬਾਕੀ ਦੋਸਤੋ ਜਿੰਨੀਆਂ ਵੀ ਆਪਾਂ ਚੀਜ਼ਾਂ ਦੇਖੀਆਂ ਬਾਈ ਨੇ ਜਿਹੜਾ ਕਿ ਇੱਕ ਤਾਂ ਦੱਸੀ ਨਾ ਤੁਹਾਨੂੰ ਪੁਰਾਤਨ ਚੀਜ਼ਾਂ ਆਪਣੀਆਂ ਸਾਰੀਆਂ, ਤੇ ਇੱਕ ਬਈ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੀ ਜਿਹੜੀ ਲਾਈਫ ਨੂੰ, ਆਪਣੀ ਜਿਹੜੀ ਆਪਣੀ ਕੋਈ ਬਿਮਾਰੀਆਂ ਤੋਂ ਜਿਹੜੀ ਬਚਾ ਕੇ ਰੱਖਦੀਆਂ। ਕੋਈ ਹਰੇਕ ਚੀਜ਼ ਦੇ ਗੁਣ ਆ, ਲੱਕੜ ਦੀ ਆ, ਕੋਈ ਟਾਹਲੀ ਦੀ ਆ, ਹਨਾ, ਹਰ ਇੱਕ ਚੀਜ਼ ਦੀ ਲੱਕੜ ਦੀ ਕੋਈ ਚੀਜ਼ ਜਿਹੜੀ ਬਣੀ ਹੋਈ ਹੈ ਤੇ ਆਪਣੀ ਸਿਹਤ ਪੱਖੀ ਵੀ ਜਿਹੜੀ ਬਹੁਤ ਵਧੀਆ। ਹਾਂਜੀ ਦੋਸਤੋ, ਜਿਹੜਾ ਤੁਸੀਂ ਮੇਰੇ ਹੱਥ ਦੇ ਵਿੱਚ ਚੀਜ਼ ਦੇਖ ਸਕਦੇ ਹੋ, ਜਿਹੜੇ ਅੱਜ ਦੇ ਨੌਜਵਾਨ ਨੇ ਉਹ ਤਾਂ ਲਗਭਗ ਇਹਨੂੰ ਸਾਰੇ ਜਾਣਦੇ ਆ, ਕਿਉਂਕਿ ਸਾਰੇ ਥਾਂ ਵਰਤਿਆ ਵੀ ਜਾਂਦਾ। ਤੇ ਵੈਸੇ ਤਾਂ ਬੱਚਿਆਂ ਹੱਥ ਲੱਗੀ ਥੋੜ੍ਹੀ ਜਿਹੀ ਮਾੜੀ ਵੀ ਹੈ, ਪਰ ਜਿਵੇਂ ਅੱਜ ਦੇ ਲੁੱਟਾ ਖੋਹੀ ਦੇ ਹਾਲਾਤ ਚੱਲਦੇ ਆ, ਉੱਥੇ ਜਿਹੜੇ ਕਿ ਆਪਣੇ ਸ਼ਸਤਰ, ਆਪਣੇ ਕੋਲ ਹਥਿਆਰ ਹੋਣਾ ਬਹੁਤ ਜ਼ਰੂਰੀ ਹੈ। ਤੇ ਕਿਹੜੀ ਲੱਕੜ ਦਾ ਬਣਦਾ ਤੇ ਆਪਾਂ ਕੀ ਇਹਦਾ ਗੁਣ ਹੈ ਨਾ, ਬਾਈ ਨੂੰ ਪੁੱਛਦੇ ਹਾਂ। ਹਾਂਜੀ ਬਾਈ।
ਇਹ ਵੀਰ ਜੀ ਬੇਸਬਾਲ ਆ ਜੋ ਕਿ ਤੁਣ ਦਾ ਬਣਿਆ ਹੋਇਆ, ਤੁਣ ਦਾ।
ਤੁਣ ਦਾ। ਤੁਣ ਬਾਈ ਕੋਈ ਲੱਕੜ ਆ ਕਿ ਕੋਈ ਕੀ ਕਿਵੇਂ ਹੈ?
ਇਹ ਵੀਰ ਜੀ ਜ਼ਿਆਦਾਤਰ ਐਂ ਆ ਵੀ ਇਹ ਆਪਣਾ ਤੁਣ ਹੌਲੀ ਵੀ ਹੁੰਦੀ ਆ ਤੇ ਸਖਤ ਵੀ ਹੁੰਦੀ ਆ, ਤੇ ਇਹਦੇ ਤੇ ਸਫਾਈ ਵੀ ਥੋੜੀ ਵੱਧ ਆ ਜਾਂਦੀ।
ਹੂੰ। ਅੱਛਾ ਅੱਛਾ।
ਇਹ ਤਿੰਨ ਚੀਜ਼ਾਂ ਦੇ ਬੇਸਬਾਲ ਜ਼ਿਆਦਾਤਰ ਚੱਲਦੇ ਆ ਵੀਰ ਜੀ, ਇੱਕ ਟਾਹਲੀ ਦਾ, ਇੱਕ ਤੂਤ ਦਾ ਤੇ ਇੱਕ ਤੁਣ ਵਗੈਰਾ, ਹਾਂ, ਜੋ ਕੁਛ ਮਰਜ਼ੀ ਲਾ ਸਕਦੇ ਆ ਵਿੱਚ, ਵੈਸੇ ਤੁਣ ਵੀ ਚੱਲਦੀ ਆ।
ਤੁਣ ਦਾ। ਹੂੰ। ਠੀਕ ਹੈ।
ਤੇ ਇਹ ਆਪਣਾ ਹੌਲੀ ਹੌਲੀ ਬਣਾਉਂਦੇ ਤਾਂ ਵੀਰ ਜੀ ਹੋਰ ਚੀਜ਼ਾਂ ਸੀ, ਪਰ ਜਦੋਂ ਇਸ ਚੀਜ਼ ਦੀ ਮੰਗ ਵਧੀ ਤਾਂ ਫਿਰ ਇਹ ਵਿੱਚ ਦੀ ਇਹ ਵੀ ਬਣਾਉਣੇ ਪਏ ਆਪਾਂ ਨੂੰ।
ਅੱਛਾ। ਹੂੰ।
ਇਹ ਵੀ ਕਾਫੀ ਡਿਜ਼ਾਈਨ ਦੇ ਵਿੱਚ ਬਣਾਉਣੇ ਆਪਾਂ, ਤੇ ਮੰਗ ਵੀ ਬਹੁਤ ਆਉਂਦੀ ਹੈ ਇਹਨਾਂ ਦੀ ਵੀਰ ਜੀ।
ਅੱਛਾ ਅੱਛਾ।
ਇਹ ਆਏ ਆ ਵੀ ਜ਼ਿਆਦਾਤਰ ਕਾਰਾਂ ਦੇ ਵਿੱਚ, ਮੋਟਰਸਾਈਕਲਾਂ ਦੇ ਵਿੱਚ ਹਰੇਕ ਬੰਦਾ ਅੱਜ ਕੱਲ੍ਹ ਯੂਜ਼ ਕਰਦਾ, ਤੇ ਇੱਥੋਂ ਤੱਕ ਕਿ ਸ਼ਹਿਰ ਵਾਲਾ ਬੰਦਾ ਵੀ ਯੂਜ਼ ਕਰਦਾ ਸੁਬਾਹ, ਹਾਂ, ਸ਼ਹਿਰ ਜਾਣ ਵਾਲਾ।
ਹੂੰ। ਹੂੰ। ਸਹੀ ਹੈ, ਸਹੀ। ਤੇ ਬਾਕੀ ਦੋਸਤੋ ਦੇਖ ਕੇ ਅਸੀਂ ਸਮਝ ਹੀ ਗਏ, ਤੁਹਾਨੂੰ ਦੱਸਣ ਦੀ ਬਹੁਤੀ ਲੋੜ ਨਹੀਂ ਵੀ ਇਹ ਚੀਜ਼ ਕੀ ਹੈ ਤੇ ਕਿਹਦੇ ਵਾਸਤੇ ਵਰਤੀ ਜਾਂਦੀ ਹੈ। ਤੇ ਕਿਉਂਕਿ ਬਈ ਇਹਦੇ ਹਾਲਾਤ ਹੀ ਕੁਛ ਇਹੋ ਜਿਹੇ ਹੋ ਗਏ, ਇਹ ਚੀਜ਼ਾਂ ਰੱਖਣੀਆਂ ਆਪਣੇ ਵਾਸਤੇ ਲਾਜ਼ਮੀ ਹੋ ਗਈਆਂ।
ਹਾਂਜੀ
ਤੇ ਬਾਈ ਹੁਣ ਆਪਾਂ ਤੁਹਾਡੀ ਜਿਹੜੀ ਸਭ ਤੋਂ ਜਿਹੜੀ ਵੱਡੀ ਕਲਾ ਤੁਹਾਡੀ ਆਪਾਂ ਉਹਨਾਂ ਵੱਲ ਅੱਗੇ ਵਧਾਂਗੇ। ਤੇ ਜਿਵੇਂ ਕਿ ਬਾਈ ਮੈਂ ਹੁਣ ਆਹ ਵੱਡੀਆਂ ਵੱਡੀਆਂ ਚੀਜ਼ਾਂ ਦੇਖ ਰਿਹਾ ਤੇ ਮੈਨੂੰ ਖੁਦ ਹੀ ਨਾ ਪਤਾ ਇਹਨਾਂ ਦੇ ਨਾਮ ਕੀ ਹੈ, ਤੇ ਤੁਸੀਂ ਮਾੜਾ ਇਹਨਾਂ ਬਾਰੇ ਵੀ ਚਾਨਣਾ ਪਾਓ, ਕੀ ਚੀਜ਼ਾਂ ਨੇ, ਕੀ ਇਥੋਂ ਬਣਦੀਆਂ, ਕਿਹੜੀ ਲੱਕੜ ਦੀਆਂ ਤੇ ਕਿਵੇਂ ਇਹਦਾ ਕੀ ਪ੍ਰੋਸੈਸ ਆ।
ਹਾਂਜੀ ਹਾਂਜੀ ਵੀਰੇ, ਹਾਂਜੀ। ਇਹ ਜ਼ਿਆਦਾਤਰ ਵੀਰ ਜੀ ਆਪਣਾ ਹੈਵੀ ਦੇ ਵਿੱਚ ਤਾਂ ਕਿੱਕਰ ਹੀ ਵਰਤੀ ਜਾਂਦੀ ਆ,
ਹੂੰ।
ਤੇ ਹਲਕੇ ਕਰਨੇ ਹੁਣ ਤਾਂ ਜਿਵੇਂ ਤੁਣ ਵੀ ਵਰਤੀ ਜਾਂਦੀ ਹੈ ਵੀਰੇ।
ਅੱਛਾ ਅੱਛਾ।
ਹਾਂ, ਜਿਵੇਂ ਤੁਹਾਨੂੰ ਦਿਖਾ ਸਕਦੇ ਆ ਵੀਰ ਜੀ, ਜਿਹੜਾ ਆ ਆਪਣਾ ਮੁਗਦਰਾ, ਇਹ ਕਿੱਕਰ ਦਾ ਹੀ ਆ, ਇਹ ਹੈਵੀ ਵਾਲਾ।
ਹਾਂਜੀ। ਹੂੰ
ਜਿਵੇਂ ਕੋਈ ਜ਼ਿਆਦਾਤਰ weight ਮੰਗਣ ਵਾਲੇ ਮੁੰਡੇ ਆਉਂਦੇ ਆ ਜਿਹੜੇ ਕਿ ਪੁਰਾਣੇ ਚੱਲ ਰਹੇ ਆ, 18 ਕਿਲੋ 20 ਕਿਲੋ weight ਚਾਹੀਦਾ ਕਿਸੇ ਨੂੰ, 15 ਕਿਲੋ weight ਚਾਹੀਦਾ ਕਿਸੇ ਨੂੰ, ਤੇ ਉਹ ਆਰਡਰ ਤੇ ਬਣਵਾਉਂਦੇ।
ਹੂੰ। ਅੱਛਾ।
ਉਹ ਜ਼ਿਆਦਾਤਰ ਕਿੱਕਰ ਹੈਵੀ ਹੁੰਦੀ ਆ, ਹੋਰ ਕਿਸੇ ਲੱਕੜ ਦੇ ਵਿੱਚ ਓਨਾ weight ਨਹੀਂ ਚੜਦਾ ਜਿੰਨਾ ਕਿੱਕਰ ਲੈ ਜਾਂਦੀ ਆ weight।
ਹੂੰ ਹੂੰ। ਤੇ ਇੱਥੇ ਮੇਰਾ ਇੱਕ ਦਰਸ਼ਕਾਂ ਨਾਲ ਵੀ ਸਵਾਲ ਆ, ਤੇ ਆਪਣੇ ਜਿਹੜੇ ਪੰਜਾਬੀ ਭਾਸ਼ਾ ਠੇਠ ਪੰਜਾਬ ਦੇ ਵਿੱਚ ਜਿਹੜਾ ਇਸ ਨੂੰ ਕੀ ਕਹਿੰਦੇ ਆ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਬਾਈ ਇਹਦਾ ਵੈਸੇ ਕੌਣ ਕੌਣ ਵਰਤਦਾ ਬਾਈ ਇਹਨੂੰ?
ਇਹ ਵੀਰ ਜੀ ਜੋ ਕਿ ਆਪਣੇ ਪੁਰਾਣੇ ਪਹਿਲਾਂ ਤੋਂ ਚੱਲ ਰਹੇ ਆ, ਜੋ ਪੁਰਾਣੇ ਪਹਿਲਵਾਨ ਆ, ਜੋ ਕਿ ਆਪਣਾ ਜਿੰਮ ਲਾ ਕੇ ਇੱਕ ਸਰੀਰ ਆਕੜਨ ਜਿਹੀ ਦੀ ਸ਼ੇਪ ਦੇ ਵਿੱਚ ਆ ਜਾਂਦਾ, ਉਹ ਨਹੀਂ।
ਹੂੰ ਹੂੰ ਹੂੰ
ਇਹ ਕਹਿਣ ਦਾ ਮਤਲਬ ਵੀ ਇਸੇ ਦੇ ਵਿੱਚ ਹੀ ਸਰੀਰ ਸਾਰਾ ਨਰਮ ਰਹਿੰਦਾ ਤੇ ਜਾਨ ਬਹੁਤ ਰਹਿੰਦੀ ਹੈ ਸਰੀਰ ਦੇ ਵਿੱਚ।
ਹੂੰ। ਠੀਕ ਹੈ। ਤੇ ਬਾਈ, ਤੇ ਜਿਵੇਂ ਬਾਈ ਆਪਾਂ ਹੁਣ ਤੁਸੀਂ ਨਾਂ ਦਾ ਮੁਗਦਰ ਦੱਸਿਆ, ਤੇ ਹੁਣ ਆਪਾਂ ਇਹਨੂੰ ਵੇਖ ਰਹੇ ਆ ਤੇ ਕਈ ਲੋਕਾਂ ਨੂੰ ਕੀ ਆ ਘੁਮਾਉਣਾ ਵੀ ਨਹੀਂ ਆਉਂਦਾ ਹਨਾ, ਤੇ ਤੁਸੀਂ ਥੋੜਾ ਬਹੁਤ ਘੁਮਾ ਕੇ ਸਾਨੂੰ ਆਪਣੇ ਦਰਸ਼ਕਾਂ ਨੂੰ ਦਿਖਾਓ ਵੀ ਇਹ ਵਰਤਿਆ ਕਿਵੇਂ ਜਾਂਦਾ ਹਨਾ, ਕਿਵੇਂ ਘੁੰਮਦਾ, ਦੱਸੋ ਮਾੜਾ ਹੁੰਦਾ।
ਹਾਂ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ,
ਹੁਣ ਬਾਈ ਤੁਹਾਨੂੰ ਘੁਮਾ ਕੇ ਦਿਖਾਊ, ਵੈਸੇ ਤਾਂ ਹੈਵੀ ਆ ਤੇ ਪਰ ਬਾਈ ਕਹਿੰਦਾ ਮੈਂ ਚੱਕ ਲੈਣਾ, ਚਲਾ ਕੇ ਦਿਖਾਊਗਾ ਤੁਹਾਨੂੰ ਬਾਈ।
ਇਹ ਤੁਹਾਨੂੰ ਦਿਖਾ ਸਕਦੇ। ਹਾਂ, ਵੈਸੇ ਤਾਂ ਹੈਵੀ ਜ਼ਿਆਦਾ ਵੀਰੇ।
ਹਾਂਜੀ ਦੋਸਤੋ, ਅੱਜ ਤੁਸੀਂ ਚੀਜ਼ਾਂ ਦੇਖ ਸਕਦੇ ਹੋ, ਇਹ ਮੁਗਦਰ ਨੇ। ਤੇ ਬਾਈ ਯਾਰ ਮੈਨੂੰ ਆਹ ਥੋੜਾ ਜ਼ਿਆਦਾ ਹੈਵੀ ਲੱਗਦਾ ਯਾਰ, ਤੇ ਮੈਂ ਚੱਕ ਭਾਰਾ ਬਹੁਤ ਆ ਬਾਈ।
ਹਾਂਜੀ ਵੀਰੇ, ਜ਼ਿਆਦਾ ਹੈਵੀ।
ਕਿੰਨਾ ਤੁਸੀਂ weight ਮੈਨੂੰ ਦੱਸਿਆ ਕਿੰਨਾ, 18 ਕਿਲੋ weight ਸੀ ਇਹਦਾ?
ਇਹ 18 ਕਿਲੋ weight। ਹਾਂਜੀ ਵੀਰੇ, ਹਾਂਜੀ
ਅੱਛਾ ਅੱਛਾ। ਤੇ ਮੈਂ ਦਰਸ਼ਕਾਂ ਨੂੰ ਸਾਹਮਣੇ ਆਖੂ ਤੁਸੀਂ ਮਾੜਾ ਚਲਾ ਕੇ ਦਿਖਾਓ ਜੇ ਤੁਹਾਨੂੰ ਚਲਾਉਣਾ ਆਉਂਦਾ ਤਾਂ।
ਹਾਂ, ਚਲਾ ਕੇ ਥੋੜਾ ਜਿਹਾ ਦਿਖਾ ਦਿੰਦੇ ਜੀ ਜਿੰਨਾ ਵੀ।
ਤੇ ਬਾਈ ਤੁਹਾਨੂੰ ਚਲਾ ਕੇ ਦਿਖਾਉਣਗੇ ਤੇ ਤੁਸੀਂ ਦੇਖੋ ਬਾਈ ਨੂੰ।
ਪਹਿਲਾਂ ਤਾਂ ਮੇਨ ਵੀਰੇ ਆਹ ਚੀਜ਼ ਹੈ ਜਿਹੜਾ ਠੱਲਣਾ, ਇਹਦੇ ਵਿੱਚ ਬਾਹਾਂ ਦੇ ਵਿੱਚ ਪੂਰੇ ਜਾਨ ਪੈਂਦੀ ਆ, ਕਹਿਣ ਦਾ ਮਤਲਬ ਸਰੀਰ, ਹਾਂ ਜਿਵੇਂ ਫੌਜੀ ਐ ਖੜ ਜਾਂਦੇ ਨਾ ਆਕੜ ਕੇ, ਉਵੇਂ ਬੰਦੇ ਦਾ ਕਹਿਣ ਦਾ ਮਤਲਬ ਵੀ ਸਰੀਰ ਪੂਰਾ ਹਾਰਡ ਹੋ ਜਾਂਦਾ ਇਸ ਚੀਜ਼ ਨਾਲ।
ਹਾਂ, ਪੂਰਾ ਮਤਲਬ ਕਿ ਯਾਰ ਪੂਰਾ ਜਾਨ ਵਾਲਾ ਕੰਮ ਹੈ। ਹਾਂ ਠੀਕ ਹੈ।
ਫਿਰ ਦੂਜਾ ਨੰਬਰ ਇਹਨੂੰ ਜਿਹੜੇ ਫਰ ਆ ਆਪਣੇ ਤੇ ਸ਼ੋਲਡਰ ਆ, ਛਾਤੀ ਆ, ਡੌਲੇ ਦੀ ਬੈਕ ਆ, ਇਹ ਚੀਜ਼ਾਂ ਸਾਰਾ ਕੁਝ ਸੈਟਿੰਗ ਹੁੰਦਾ ਇਹਦੇ ਨਾਲ।
ਹਾਂ ਹਾਂ ਹਾਂ, ਠੀਕ ਹੈ। ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਜਿਵੇਂ ਘੁਮਾ ਰਿਹਾ, ਤੇ ਬਹੁਤ ਬਾਈ ਹਾਰਡ ਕੰਮ ਆ, ਬਹੁਤ ਜ਼ੋਰ ਲੱਗਦਾ।
ਹਾਂ
ਤੇ ਇੱਕ ਮੈਂ ਦਰਸ਼ਕਾਂ ਨੂੰ ਕਹਿਣਾ ਚਾਹਣਾ ਵੀ ਕਿਸੇ ਨੇ ਵੀ ਬਾਈ, ਕਿਉਂਕਿ ਇਹਦੀ ਇੱਕ ਸਿਖਲਾਈ ਹੁੰਦੀ ਹੈ, ਬਾਈ ਨੇ ਥੋੜਾ ਕੀ ਸਿੱਖਿਆ ਹੋਇਆ ਚੀਜ਼ ਨੂੰ, ਤੇ ਕਿਸੇ ਨੇ ਬਾਈ ਨੂੰ ਵੇਖ ਕੇ ਜਿਹੜਾ ਘਰੇ ਘੁਮਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਹੈਵੀ weight ਆ ਤੇ ਕਈ ਵਾਰੀ ਕੀ ਹੈ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ।
ਤੇ ਇਸ ਚੀਜ਼ ਨੂੰ ਬਾਈ ਵੇਖ ਕੇ ਘਰੇ ਘੁਮਾਉਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਇਹਦੀ ਵੀ ਇੱਕ ਸਿਖਲਾਈ ਹੁੰਦੀ ਹੈ ਤੇ ਬਾਈ ਨੇ ਥੋੜ੍ਹੀ ਬਹੁਤ ਸਿਖਲਾਈ ਜਿਹੜੀ ਇਸ ਚੀਜ਼ ਦੀ ਲਈ ਹੋਈ ਹੈਗੀ। ਹਾਂਜੀ ਦੋਸਤੋ, ਜਿਵੇਂ ਬਾਈ ਨੇ ਆਪਾਂ ਨੂੰ ਜਿਹੜੀਆਂ ਆਪਣੀਆਂ ਸਾਰੀਆਂ ਚੀਜ਼ਾਂ ਦਿਖਾਈਆਂ, ਬਹੁਤ ਹੀ ਸ਼ਲਾਘਾਯੋਗ ਚੀਜ਼ਾਂ ਬਾਈ ਦੀਆਂ ਸਾਰੀਆਂ। ਤੇ ਬਾਈ ਤੋਂ ਆਪਾਂ ਪੁੱਛਾਂਗੇ, ਬਾਈ ਹੁਣ ਤੱਕ ਜਿਹੜਾ ਦਰਸ਼ਕਾਂ ਦਾ ਸਭ ਤੋਂ ਵੱਧ ਕਿਹੜੀ ਚੀਜ਼ਾਂ ਦੀ ਡਿਮਾਂਡ ਤੁਹਾਨੂੰ ਵੱਧ ਆਈ ਹੈ, ਤੁਸੀਂ ਜਿਹੜਾ ਆਪਣਾ ਆਰਡਰ ਭੇਜਦੇ ਹੋ ਕਿੱਥੇ ਕਿੱਥੇ ਭੇਜਤਾ ਤੇ ਕਿਵੇਂ ਕਿਵੇਂ ਭੇਜਦੇ ਹੋਗੇ?
ਵੀਰ ਜੀ ਵੈਸੇ ਤਾਂ ਆਪਣੀਆਂ ਸਾਰੀਆਂ ਆਈਟਮਾਂ ਜੋ ਕਿ ਮੈਥੋਂ ਬਣਾਈਆਂ ਨਹੀਂ ਜਾਂਦੀਆਂ, ਜਿੰਨੇ ਆਰਡਰ ਆਉਂਦੇ ਆ ਮੇਰੇ ਕੋਲੇ ਉਨੀਆਂ ਚੀਜ਼ਾਂ ਨਹੀਂ ਬਣਦੀਆਂ।
ਅੱਛਾ। ਹੂੰ
ਜ਼ਿਆਦਾਤਰ ਰੂੜੇ ਦੇ ਗਲਾਸ, ਨਿੰਮ ਦੇ ਗਲਾਸ, ਜਾਮਣ ਦੇ ਗਲਾਸ, ਇਹ ਚੀਜ਼ਾਂ ਦੀ ਬਹੁਤ ਮੰਗ ਆ ਰਹੀ ਆ, ਜੋ ਕਿ ਜਿੰਨੇ ਵੀ ਡਾਇਬਟੀਜ਼ ਦਾ ਮਰੀਜ਼ ਆ ਉਹ ਸਾਰੇ ਇਹ ਚੀਜ਼ ਨੂੰ ਮੰਗਦੇ ਆ।
ਹੂੰ ਅੱਛਾ। ਤੇ ਤੁਹਾਨੂੰ ਬਾਈ ਆਪਣਾ ਜਿਹੜਾ ਦਰਸ਼ਕਾਂ ਦਾ ਹੁੰਗਾਰਾ, ਜਿਹੜਾ ਆਪਣੇ ਸਰੋਤਿਆਂ ਦਾ ਹੁੰਗਾਰਾ ਕਿੰਨਾ ਕੁ ਤੁਹਾਨੂੰ ਮਿਲ ਰਿਹਾ, ਕਿੰਨਾ ਕੁ ਤੁਹਾਡੀ ਚੀਜ਼ਾਂ ਨੂੰ ਜਿਹੜੇ ਪਿਆਰ ਕਰਕੇ ਮੰਗਾ ਰਹੇ ਆ, ਕਿੱਥੋਂ ਕਿੱਥੋਂ ਤੁਹਾਨੂੰ ਲੋਕਾਂ ਦੇ ਜਿਹੜੇ ਆਪਾਂ ਨੂੰ ਆਰਡਰ ਆਏ ਹੋਏ ਹੈਗੇ ਹਨਾ, ਕਿੱਥੇ ਕਿੱਥੇ ਜਿਹੜੀਆਂ ਆਪਣੀਆਂ ਚੀਜ਼ਾਂ ਬਈ ਤੁਹਾਡੀਆਂ ਜਾ ਚੁੱਕੀਆਂ ਹੁਣ ਤੱਕ?
ਹਾਂਜੀ ਵੀਰੇ, ਜ਼ਿਆਦਾਤਰ ਵੀਰ ਜੀ ਆਪਣਾ ਜਿਹੜਾ ਮੁਗਦਰ ਤੇ ਘੋਟਾ ਇਹ ਜ਼ਿਆਦਾ ਦੂਰ ਤੱਕ ਮਾਰ ਕਰਦਾ, ਜੋ ਕਿ ਘੋਟਾ ਸ਼ਰਦਾਈ ਵਾਲਾ।
ਹੂੰ। ਅੱਛਾ।
ਵੈਸੇ ਤਾਂ ਜਿਹੜਾ ਇਹ ਘੋਟਾ, ਇਹ ਵੀ ਕਹਿਣ ਦਾ ਮਤਲਬ ਇਹ ਹੈ ਵੀ ਆਪਣਾ ਦਾਜ ਦੇ ਵਿੱਚ ਜਾਂਦਾ, ਇਸ ਟਾਈਮ ਕੁੜੀਆਂ ਦੇ ਦਾਜ ਦੇ ਵਿੱਚ ਜਾਂਦਾ, ਜੋ ਕਿ ਕੋਈ ਫਿਲਮਾਂ ਵਗੈਰਾ ਦੀ ਜਾਂ ਕੋਈ ਕਿਤੇ ਵੀ ਸ਼ੂਟਿੰਗ ਵਗੈਰਾ ਕਰਦੇ ਆ, ਕੋਈ ਛੋਟੀ ਮੋਟੀ ਕਰਦੇ ਆ ਜਾਂ ਕਿਵੇਂ ਵੀ, ਉਹਦੇ ਵਿੱਚ ਵੀ ਦਿਖਾਉਂਦੇ ਆ ਇਹਨੂੰ।
ਹੂੰ। ਅੱਛਾ। ਠੀਕ ਹੈ। ਹੂੰ। ਅੱਛਾ।
ਤੇ ਜ਼ਿਆਦਾਤਰ ਜਦੋਂ ਗਾਣਾ ਆਇਆ ਸੀਗਾ ਆਪਣਾ, ਫਿਲਮ ਆਈ ਸੀ ਸੱਸ ਕੁੱਟਣੀ ਘੋਟਣੀ ਨਾਲ, ਉਦੋਂ ਬਹੁਤ ਚੱਲਿਆ ਇਹ।
ਹਾਂ। ਅੱਛਾ ਅੱਛਾ ਅੱਛਾ।
ਹਾਂ, ਰੱਖੜੀ ਵਗੈਰਾ ਤੇ ਵੀ ਪਿਛਲੀ ਵਾਰ ਜ਼ਿਆਦਾਤਰ ਕੁੜੀਆਂ ਨੂੰ ਘੋਟੇ ਹੀ ਦਿੱਤੇ।
ਠੀਕ ਹੈ।
ਹਾਂ, ਤਾਂ ਇਹ ਘੋਟੇ ਦੀ ਬਹੁਤ ਮੰਗ ਆ। ਤੇ ਇਹ ਵੀਰ ਜੀ ਜਦੋਂ ਸੱਸ ਕੁੱਟਣੀ ਘੋਟਣੇ ਨਾਲ ਫਿਲਮ ਆਈ ਆ, ਉਦੋਂ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ ਉਹਨੂੰ, ਉਦੋਂ ਤਾਂ ਬਹੁਤ ਚੱਲਿਆ।
ਮਤਲਬ ਹਾਂ। ਅੱਛਾ।
ਉਦੋਂ ਤਾਂ ਰੱਖੜੀ ਦੇ ਵਿੱਚ ਜੋ ਕਿ ਕੁੜੀਆਂ ਨੂੰ ਕਹਿੰਦੇ ਸੀ ਵੀ ਰੱਖੜੀ ਤੇ ਘੋਟਾ ਦੇਣਾ, ਉਸ ਟਾਈਮ ਆਪਣੇ ਤੋਂ ਘੋਟੇ ਨਹੀਂ ਪੂਰੇ ਆਏ ਇਹ ਜਿੰਨੇ ਵੀ ਮੈਂ ਬਣਾਉਂਦਾ ਸੀ।
ਹਾਂ, ਠੀਕ ਹੈ। ਅੱਛਾ ਅੱਛਾ।
ਤੇ ਕਹਿਣ ਦਾ ਮਤਲਬ ਵੀ ਇਹ ਆ ਵੀ ਆਰਡਰ ਕਾਪੀ ਤੇ ਲਿਖਣਾ ਸੀ ਮੈਂ ਤਾਂ ਮੈਥੋਂ ਪੂਰੇ ਨਹੀਂ ਹੁੰਦੇ ਸੀ।
ਹਾਂ। ਠੀਕ ਹੈ।
ਕਈ ਤਾਂ ਗੁੱਸਾ ਕਰਦੇ ਸੀ ਵੀਰ ਜੀ ਬਣਾ ਕੇ ਨਹੀਂ ਦਿੰਦੇ, ਪਰ ਇਹ ਕਲਾ ਵਾਲੀ ਚੀਜ਼ ਹੈ, ਛੇਤੀ ਤਾਂ ਬਣਨ ਵਾਲੀ ਵੀਰ ਜੀ ਹੈ ਨਹੀਂ।
ਹਾਂ। ਸਹੀ ਹੈ, ਸਹੀ ਹੈ, ਸਹੀ ਹੈ।
ਜ਼ਿਆਦਾਤਰ ਆਪਣਾ ਘੋਟਿਆਂ ਦੇ ਵਿੱਚ ਹੀ ਆਪਾਂ ਮਸ਼ਹੂਰ ਆ, ਜ਼ਿਆਦਾਤਰ ਘੋਟੇ ਤੇ ਮੁਗਦਰੀ ਬਾਹਰ ਜਾਂਦੇ ਆ ਵੀਰ ਜੀ।
ਠੀਕ ਹੈ।
ਘੋਟੇ ਜਾਂਦੇ ਆਪਣੇ ਇੱਥੇ, ਆਪਾਂ ਇਸ ਵੀਡੀਓ 'ਚ ਨਹੀਂ ਦਿਖਾ ਸਕੇ ਹਨਾ।
ਅੱਛਾ ਅੱਛਾ।
ਉਹ ਸ਼ਰਧਾਈ ਵਾਲੇ ਘੋਟੇ ਆ ਵੀਰ ਜੀ ਆਪਣੇ, ਜੋ ਕਿ 5 ਫੁੱਟ ਨਿਹੰਗ ਸਿੰਘਾਂ ਵਾਲੇ, 5 ਫੁੱਟ, 4 ਫੁੱਟ, 3 ਫੁੱਟ, ਜੋ ਕਿ ਉਹ ਵਧਾ ਵੀ ਕਿੰਨਾ ਮਰਜ਼ੀ ਸਕਦਾ ਤੇ ਘਟਾ ਵੀ ਬੰਦਾ ਕਿੰਨਾ ਮਰਜ਼ੀ ਸਕਦਾ।
ਅੱਛਾ, ਸ਼ਰਧਾਈ ਵਾਲੇ ਘੋਟੇ ਵੀ ਤੁਸੀਂ ਬਣਦੇ ਆ? ਅੱਛਾ ਅੱਛਾ। ਹੂੰ।
ਉਹ ਸ਼ਰਧਾਈ ਵਾਲੇ ਘੋਟੇ ਆ ਵੀਰ ਜੀ, ਜੋ ਕਿ ਅੰਮ੍ਰਿਤਸਰ ਤੱਕਰ ਜਾਂਦੇ ਆ ਆਪਣੇ, ਅੰਮ੍ਰਿਤਸਰ ਤੇ ਜ਼ਿਆਦਾਤਰ ਖਰੜ, ਸੰਗਰੂਰ, ਇੱਕ ਆਪਣਾ ਵੀਰ ਜੀ ਆਪਣਾ ਹਰਿਆਣੇ ਦੇ ਵਿੱਚ ਵੀ ਜਾਂਦੇ ਆ ਉਹ ਪੀਸ।
ਅੱਛਾ ਅੱਛਾ। ਹੂੰ ਹੂੰ। ਠੀਕ ਹੈ। ਤੇ ਹਾਂਜੀ ਬਾਈ, ਆਪਣੇ ਜਿਹੜੇ ਦਰਸ਼ਕ ਜੇ ਤੁਹਾਡੇ ਕੋਈ ਚੀਜ਼ ਮੰਗਾਉਣਾ ਚਾਹੁੰਦੇ ਹੈ ਤਾਂ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦੇ ਆ, ਜਾਂ ਕੋਈ ਆਪਣਾ ਕੋਈ ਮੋਬਾਈਲ ਨੰਬਰ, ਆਪਣਾ ਐਡਰੈਸ, ਜਾਂ ਕੋਈ ਤੁਹਾਡਾ ਕੋਈ YouTube page ਜਾਂ ਕੋਈ Instagram page ਕੁਛ ਵੀ ਬਣਿਆ ਤਾਂ ਆਪਣੇ ਦਰਸ਼ਕਾਂ ਨੂੰ ਤੁਸੀਂ ਜ਼ਰੂਰ ਦੱਸੋ ਜੀ।
ਹਾਂਜੀ ਹਾਂਜੀ ਵੀਰੇ, ਜ਼ਿਆਦਾਤਰ ਤਾਂ ਆਪਾਂ ਇੰਸਟਾਗ੍ਰਾਮ ਤੇ ਹਰ ਵਾਰ ਵੀਡੀਓ ਅਪਲੋਡ ਕਰਦੇ ਰਹਿੰਦੇ, ਜੋ ਵੀ ਨਵੀਂ ਚੀਜ਼ ਬਣਾਉਣੇ ਆ ਤਾਂ ਇੰਸਟਾਗ੍ਰਾਮ ਤੇ ਆਪਣੇ ਪੇਜ ਤੇ ਜਿੰਦਾ ਭਾਰੂ, ਜਿੰਦਾ ਘੋਟਿਆਂ ਵਾਲਾ ਵੀ ਭਰ ਸਕਦੇ ਹੋ ਤੁਸੀਂ, ਜਿੰਦਾ ਭਾਰੂ ਇੰਸਟਾਗ੍ਰਾਮ ਤੇ।
ਓਕੇ।
ਕੰਟੈਕਟ ਨੰਬਰ ਵੀਰ ਜੀ ਮੇਰਾ 97804 70980 ਵੀਰੇ, ਜੋ ਕਿ ਤੁਸੀਂ ਮੈਨੂੰ ਕਾਲ ਕਰਕੇ ਕੋਈ ਵੀ ਚੀਜ਼ ਤੁਸੀਂ ਮੰਗਵਾ ਸਕਦੇ ਆ।
ਹੂੰ।
ਤੇ ਆਪਾਂ ਤੁਹਾਡੇ ਤੱਕ ਭੇਜ ਦਿਆਂਗੇ ਵੀਰ ਜੀ।
ਤੇ ਮੈਂ ਬਾਈ ਨੂੰ ਇੱਕ ਵਾਰੀ ਹੋਰ ਕਹੂੰ, ਆਪਣਾ ਜਿਹੜਾ ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸਤਾ ਜਾਵੇ।
ਜੈ ਜੀ ਤੁਸੀਂ ਆਖੋਗੇ ਉਹੀ ਜੀ ਬਣਾ ਦਿਆਂਗੇ। ਹਾਂਜੀ ਵੀਰੇ, 9780470980 ਵੀਰ ਜੀ।
ਦੋਸਤੋ, ਬਾਈ ਨੇ ਤੁਹਾਨੂੰ ਜਿਹੜਾ ਆਪਣਾ ਕੰਟੈਕਟ ਨੰਬਰ ਤੇ ਆਪਣਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਵੀ ਦੱਸਤਾ, ਤੇ ਬਾਕੀ ਜਿਹੜਾ ਆਪਣਾ ਚੱਲ ਵੀਡੀਓ ਦੇ ਵਿੱਚ ਵੀ ਆਪਾਂ ਜ਼ਰੂਰ ਮੈਂਸ਼ਨ ਕਰਾਂਗੇ ਬਾਈ ਦਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਤੇ ਬਾਈ ਦਾ ਜਿਹੜਾ ਕਾਰਡ ਵਗੈਰਾ, ਉਹ ਆਪਾਂ ਚੱਲਦੀ ਵੀਡੀਓ ਦੇ ਵਿੱਚ ਜ਼ਰੂਰ ਲਾ ਦਾਂਗੇ। ਜੇਕਰ ਤੁਹਾਨੂੰ ਕੋਈ ਵੀ ਚੀਜ਼ ਤੁਸੀਂ ਆਪਣੀ ਮੰਗਾਉਣੀ ਚਾਹੁੰਦੇ ਹੋ ਤਾਂ ਬਾਈ ਜਿਹੜਾ ਤੁਹਾਨੂੰ ਘਰ ਤੱਕ ਵੀ ਆਰਡਰ ਜਿਹੜਾ ਜ਼ਰੂਰ ਕਰੂਗਾ, ਤੇ ਤੁਸੀਂ ਬਾਈ ਨਾਲ ਉਹ ਨੰਬਰਾਂ 'ਤੇ ਸੰਪਰਕ ਕਰਕੇ ਆਪਣੀ ਜਿਹੜੀ ਮਨਪਸੰਦ ਚੀਜ਼ ਹੈ ਜਿਹੜੀ ਤੁਸੀਂ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਤੇ ਸਾਡੇ ਜਿਹੜੇ ਸ਼ੋਅ ਦੇ ਵਿੱਚ ਆਏ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ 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 ਵੀਰੇ, ਤੁਹਾਡਾ ਬਹੁਤ ਧੰਨਵਾਦ ਵੀਰ ਜੀ, ਤੁਸੀਂ ਮੇਰੀ ਵੀਡੀਓ ਕੀਤੀ ਤਾਂ।
ਧੰਨਵਾਦ।